ਸਾਡੇ ਨਾਲੋਂ ਫਿਰ ਵੀ ਪਹਿਲਾਂ ਤੋਂ ਮੇਲੇ ਲਾਉਣ ਲੱਗ ਗਿਆ ਸੀ। ਮੇਲਾ ਜਿੱਤਣਾ ਜ਼ਰੂਰੀ ਹੈ ਕਿ ਮੇਲੇ ਤੇ ਜਾਣਾ ਜ਼ਰੂਰੀ ਹੈ?
ਇਹ ਤਾਂ ਯਾਰ ਮੇਨ ਗੱਲ ਵੱਡੀ ਆ ਵੀ ਖੜਨਾ ਮੈਦਾਨ 'ਚ ਜ਼ਰੂਰੀ ਆ, ਜਿੱਤ ਹਾਰ ਤਾਂ ਕਰਮਾਂ ਦੀ ਆ।
ਹਾਂ, ਵੀ ਜੇ ਖੜ ਗਿਆ ਬੰਦਾ ਤਾਂ ਖੜ ਗਿਆ।
ਹਾਂ, ਜਿਹੜਾ ਜਾਊਗਾ ਘਰੋਂ ਬਾਹਰ ਨਿਕਲੂਗਾ ਉਹ ਜਿੱਤੂਗਾ। ਹੁਣ ਘਰੇ ਬੈਠੇ ਤਾਂ ਆਪਾਂ ਕੋਈ ਜਿੱਤ ਹਾਰ ਕਰ ਹੀ ਨਹੀਂ ਸਕਦੇ, ਹਨਾ।
ਬਿਲਕੁਲ ਬਈ, ਇਹ ਗੱਲ ਸਹੀ ਹੈ।
ਇਹਦਾ ਪਸ਼ੂ ਇਹ ਤਾਂ ਮੁਕੱਦਰਾਂ ਦੇ ਸੌਦੇ ਆ।
ਇਹ ਵੀ ਆਪਣੇ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ ਜੀ? ਕਾਇਮ ਆ ਸਿਹਤਾਂ? ਤੇ ਬਾਕੀ ਕਹਿਣ ਦਾ ਭਾਵ ਇੱਕ ਮਿੰਟ ਦੇ ਵਿੱਚ ਪਹਿਲਾਂ ਉਹਦੇ ਵਾਂਗੂ ਗੈਸ ਕਰੋ ਵੀ ਕਿੱਥੇ ਸੀਗੇ, ਕਿਹੜੇ ਫਾਰਮ ਤੇ ਫਿਰਦੇ ਆ। ਤਾਂ ਅੱਜ ਪਹੁੰਚੇ ਸੀਗੇ ਜੀ ਪਿੰਡ ਰਾਈਆਂ, Virk dairy farm. ਰਾਈਆਂ ਵਾਲਾ ਕਹਿੰਦੇ ਆ, ਰਾਈਆਂ ਵਾਲਾ ਕਲਾਂ।
ਰਾਈਆਂ ਵਾਲਾ ਕਲਾਂ।
ਤੇ ਕਰਦੇ ਆ ਗੱਲਬਾਤ ਆਪਾਂ। ਤੇ ਇੱਧਰ ਖੜਾ ਕਰਮ ਵਿਰਕ। ਹੋਰ ਬਾਈ ਠੀਕ ਹੈ ਕਰਮ?
ਬਹੁਤ ਵਧੀਆ ਬਾਈ।
ਤੇ ਇਹ ਵੀ ਹੁਣ ਛੁੱਟੀਆਂ ਕਰਕੇ ਚੰਡੀਗੜ੍ਹੋਂ ਪਿੰਡ ਆਇਆ ਹੋਇਆ ਸੀਗਾ। ਤੇ ਇੱਧਰ ਹੈ ਜੀ ਹਰਿੰਦਰ ਵਿਰਕ ਤੇ ਗੁਰਲਾਬ।
ਸਤਿ ਸ਼੍ਰੀ ਅਕਾਲ ਜੀ।
ਕਾਇਮ ਹੈ?
ਬਹੁਤ ਵਧੀਆ।
ਠੰਡ ਜੀ ਵੱਧ ਨਹੀਂ ਮੰਨੀ ਵੈਸੇ ਤਾਂ?
ਨਹੀਂ ਨਹੀਂ, ਬਹੁਤ ਥੋੜੀ ਠੰਡ।
ਠੀਕ ਹੈ, ਥੋੜੀ ਹੈ, ਸਹੀ ਗੱਲ ਹੈ। ਰਾਤ ਬੱਦਲਬਾਈ ਸੀ, ਮੀਂਹ ਵੀ ਸੀਗਾ, ਗਰਮੈਸ਼ ਜੀ ਅੱਜ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵਿਰਕ ਦੀਆਂ ਸਾਰੀਆਂ ਜਿਹੜੀਆਂ ਮੱਝਾਂ, ਬਰੀਡਿੰਗ, ਮੋਹਰਾ ਤੇ ਨੀਲੀ ਰਾਵੀ, ਕਿਹੜੇ ਕਿਹੜੇ ਸੀਮਨਾਂ ਦੀਆਂ, ਤਾਂ ਕਿਹੜੇ ਕਿਹੜੇ ਬੁਲਾਂ ਦੀਆਂ, ਤਾਂ ਕੀ ਰਿਕਾਰਡ ਦੀਆਂ ਜਿਹੜੀਆਂ ਹੁਣ ਕੱਟੀਆਂ ਪਾਲੀਆਂ। ਤੇ ਅੱਗੇ ਵੀ ਤੁਸੀਂ ਬਹੁਤ ਪਿਆਰ ਦਿੱਤਾ ਸੀਗਾ ਇਹ ਵੀਡੀਓ ਨੂੰ। Virk dairy farm ਦੀ ਹੈ। ਬਾਕੀ ਆਹ ਦੇਖ ਲਓ, ਜਿਵੇਂ ਆਪਾਂ ਕਹਿੰਦੇ ਹੁੰਦੇ ਆਪਾਂ ਇਕੱਲੀਆਂ ਗਾਵਾਂ ਨੂੰ ਕਹਿੰਦੇ ਹੁੰਦੇ ਸੀਗੇ, ਤੇ ਅੱਜ ਲਓ ਤੁਹਾਨੂੰ ਸਬੂਤ ਦੇ ਦਿੰਦੇ ਆ ਵੀ ਜਿਹੜੀਆਂ ਝੋਟੀਆਂ ਇਹ ਵੀ ਐਂ ਰਹਿੰਦੀਆਂ ਬਾਹਰ।
ਖੁੱਲੇ ਪਸ਼ੂ ਨੂੰ ਠੰਡ ਹੈ ਨਹੀਂ, ਰੱਜੀਆਂ ਹੋਣ ਬਸ।
ਹਾਂ, ਆਪਣਾ ਕਰਮ ਇਹ ਫਿਰ ਅੰਦਰ ਇਕੱਠੀਆਂ ਪੈ ਜਾਂਦੀਆਂ ਜਾ ਕੇ,
ਇਹ ਅੰਦਰ ਬਾਈ 11, 10 ਤੋਂ 11 ਵਜੇ ਵੜਦੀਆਂ ਅੰਦਰ।
ਉਹਨਾਂ ਟਾਈਮ ਵੜਦੀਆਂ ਨਹੀਂ।
ਉਹਨਾਂ ਚਿਰ ਬਾਹਰ ਬੈਠੇ ਗਾਲਾਂ ਕਰੀ ਜਾਂਦੀਆਂ। ਤੇ ਖੁਰਲੀ ਵਿੱਚ ਚਾਰ ਪਾਇਆ ਹੁੰਦਾ ਰਾਤ ਨੂੰ।
ਓਕੇ,
ਖੁੱਲਾ ਪਸ਼ੂ ਤੇ ਰੱਜਿਆ ਹੋਵੇ ਬਸ, ਫਿਰ ਕੋਈ ਠੰਡ ਨਹੀਂ।
ਹਾਂ, ਉਹ ਵੀ ਪਸ਼ੂ ਨੂੰ ਠੰਡ ਨਹੀਂ ਲੱਗਦੀ।
ਹਾਂ, ਬੰਨਿਆ ਪਸ਼ੂ ਠੰਡ ਲੱਗਦੀ ਹੈ, ਖੁੱਲਿਆ ਹੋਵੇ।
ਬਿਲਕੁਲ। ਨਾਲੇ ਬਾਈ ਇੱਕ ਚੀਜ਼ ਹੋਰ ਵੀ ਆਪਾਂ ਚੱਲੀਏ ਬਾਈ ਅੰਦਰ ਨੂੰ।
ਹਾਂਜੀ,
ਆਜੋ ਵੀ ਮਿੱਤਰੋ, ਤੁਹਾਨੂੰ ਦਿਖਾਉਣੇ ਆਪਾਂ। ਤਾਂ ਤੁਹਾਨੂੰ ਪਤਾ ਹੈ ਸਾਡੇ ਬੰਦੇ ਬਰੀਡਰ ਵੀ ਹੈਗੇ ਆ, ਤੇ ਪਰ ਇਹ ਬਰੀਡਿੰਗ ਉਸ ਟਾਈਪ ਤੇ ਨਹੀਂ ਕਰਦੇ, ਬਸ ਇਹਨਾਂ ਦੀ ਖੇਤੀ ਦਾ ਕੰਮ ਵੱਡਾ, ਬਸ ਦੁੱਧ ਪਾਣੀ ਵਾਸਤੇ। ਤੇ ਇੰਨੇ ਕੁ ਪਸ਼ੂ ਇਹਨਾਂ ਨੂੰ ਪਾਲਣੀ, ਜਿੰਨੇ ਕੁ ਆਹ ਪਸ਼ੂ ਖੜੇ ਆ, ਕਈ ਵਾਰੀ ਆਪਾਂ ਕਹਿੰਦੇ ਵੀ ਡੈਰੀ ਫਾਰਮ ਵਾਲਾ ਕੰਮ ਆ, ਨਹੀਂ, ਇੰਨੇ ਕੁ ਪਸ਼ੂਆਂ ਦੀ ਤਾਂ ਇਹਨਾਂ ਨੂੰ ਵੈਸੇ ਹੀ ਜ਼ਰੂਰਤ ਰਹਿੰਦੀ ਹੈ ਹਰ ਵਕਤ ਘਰੇ ਦੁੱਧ ਦੇ, ਕਿਉਂਕਿ ਖੇਤੀ ਦਾ ਕੰਮ ਜ਼ਿਆਦਾ ਵੱਡਾ ਹੈ। 20-50 ਬੰਦੇ ਹਰ ਵਕਤ ਜਦੋਂ ਤੁਹਾਨੂੰ ਪਤਾ ਸਬਜ਼ੀਆਂ ਜਾਂ ਖੇਤੀ 'ਚ ਫਿਰਦੇ ਰਹਿਣ, ਚਾਹ ਪਾਣੀ ਵਾਸਤੇ ਤੁਹਾਨੂੰ ਪਤਾ ਕੰਮ ਸਰਦਾ ਨਹੀਂ, ਹੈ ਨਾ। ਤਾਂ ਇਹਦੇ ਨਾਲ ਨਾਲ ਇਹ ਬਰੀਡਿੰਗ ਕਰਦੇ ਆ, ਬਰੀਡਿੰਗ ਦੇ ਨਾਲ ਨਾਲ ਚਲੋ ਘਰੇ ਦੁੱਧ ਦਾ ਸਰੀ ਜਾਂਦਾ। ਤੇ ਬੁੱਲ ਵੀ ਦਿਖਾਉਣੇ ਆ ਜਿਹੜਾ ਸਭ ਤੋਂ ਬਹੁਤ ਜ਼ਿਆਦਾ ਚੰਗੇ ਰਿਕਾਰਡ ਦਾ, ਜਿਹਦੀ ਆਪਣੇ ਵਾਲੀ ਝੋਟੀ ਸੀ। ਤੇ ਜੇ ਉਹਦੇ ਕੁਦਰਤੀ ਸਲਾਈ ਨਾ ਮਰਵਾਉਂਦੇ ਤਾਂ ਇੱਥੇ 16-17 ਲੀਟਰ ਉਹਦਾ ਦੁੱਧ ਯਕੀਨਨ ਹੀ ਦੇਣਾ ਸੀਗਾ ਉਹਨੇ। ਤੇ ਕਰਮ ਬਾਈ, ਜੇ ਆਪਾਂ ਗੱਲ ਕਰੀਏ, ਇਹ ਕਿਹੜੀ ਮੱਝ ਖੜੀ ਆਪਣੀ?
ਇਹ ਆਪਣੀ ਗ੍ਰੇਡਡ ਹੈ ਜੀ।
ਓਕੇ, ਕਿਹੜੇ ਬਲੱਡ ਚੋਂ ਆ ਗਈ ਇਹ?
ਇਹ ਆਪਣੇ ਕੋਲ ਵੱਡੀ ਮੱਝ ਹੁੰਦੀ, ਘਰ ਦਾ ਹੀ ਮਾਲੀ ਹੁੰਦਾ ਸੀ ਬਾਈ, ਉਹਦੀ ਧੀ ਆ।
ਅੱਛਾ, ਉਹਦੀ ਹੈ। ਠੀਕ ਆ। ਤੇ ਆਰਡਰ ਦੇ ਹਿਸਾਬ ਨਾਲ ਦੁੱਧ ਕਿੰਨਾ ਦਿੰਦੀ ਹੈ ਇਹ?
ਇਹ ਬਾਈ ਹੁਣ ਸੂਇਆ ਜਦ ਤੂੰ ਪਹਿਲਾਂ ਇਹਨਾਂ 23 ਕਿਲੋ ਤੋਂ ਪਲੱਸ ਦੁੱਧ ਚੋਂਦੇ ਰਹੇ ਆ।
ਸੀਗਾ। ਸੋਹਣੀ ਆ ਮੱਝ ਹਨਾ।
ਹਾਂ,
ਤੇ ਹੁਣ ਕੀ ਦਿੱਤਾ ਇਹਨੇ?
ਕੱਟੀ ਦਿੱਤੀ ਹੈ ਜੀ, ਉਹ ਬਾਹਰ ਖੜੀ ਜਾਂਦੀ।
ਅੱਛਾ, ਇਕੱਠੀ ਦਿੱਤੀ ਇਹਨੇ।
ਹਾਂਜੀ, ਮਤਲਬ 4 ਕੁ 4.5 5 ਮਹੀਨੇ ਹੋ ਗਏ ਹੋਣਗੇ ਯਾਰ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
5 ਮਹੀਨੇ ਹੋ ਗਏ ਹੁਣ।
5 ਕੁ ਮਹੀਨੇ ਹੋ ਗਏ, ਉਹ ਬਾਹਰ ਖੜੀ ਕੱਟੀ ਤੋਂ।
ਨਹੀਂ ਯਾਰ, ਗੱਲ ਸਹੀ ਹੈ ਵੀ ਆਪਣਾ ਜਿਵੇਂ ਹੁਣ ਤੁਹਾਡੇ ਆ, ਜਿਵੇਂ ਆਹ ਪੱਲੀਆਂ ਪੁੱਲੀਆਂ ਤੁਸੀਂ ਮੈਸਾਂ ਵਾਲੀਆਂ ਤਾਂ ਛੱਡਦੇ ਹੋਵੋਗੇ ਰਾਤ ਨੂੰ ਹਨਾ?
ਉਹ
ਹਾਂ, ਇਹ ਛੱਡੀ ਬੰਨੇ ਹੁੰਦੇ ਨਾ ਪਸ਼ੂ ਨੂੰ।
ਇਹ ਰਾਤ ਨੂੰ ਆਹ ਤਰਪਾਲ ਹੁੰਦੇ ਬਸ ਸਿੱਧੇ।
ਆਹੋ, ਨਹੀਂ ਉੱਥੇ ਬਹੁਤ ਸੋਹਣਾ ਸੈਟਅਪ ਬਣਿਆ ਵਾ ਹਨਾ। ਕਹਿੰਦੇ ਹੁੰਦੇ ਉਹੀ ਆ ਵੀ ਪਸ਼ੂ ਤਾਕਤ ਹੋਵੇ ਹਨਾ, ਫੇਰ ਤਾਂ ਕਿੱਥੇ ਠੰਡ ਲੱਗਦੀ ਆ।
ਹਾਂਜੀ,
ਤੇ ਇਹ ਜਿਹੜੀ ਦੂਜੀ ਆ ਗਈ, ਇਹ ਕਿਹੜੀ ਆ ਗਈ?
ਇਹ ਟੈਂਕ ਸਾਹ ਦੀ ਧੀ ਆ ਜੀ, ਜੱਗੇ ਵਾਲੇ ਬਾਈ ਟੈਂਕ ਦੀ ਧੀ ਹੈ ਇਹ।
ਜੱਗੇ ਵਾਲੇ ਟੈਂਕ ਦੀ।
ਬਾਈ ਨਾ ਗੁਰਦਿਆਲ ਤੋਂ ਲਈ ਸੀ ਆਪਾਂ ਝੋਟੀ।
ਅੱਛਾ, ਉਹ ਠੀਕ ਆ, ਗੁਰਦਿਆਲ ਵਾਲੀ।
ਹਾਂ, ਇਹ ਤੀਜੇ ਸੂਏ ਸੂਈ ਐ ਐਤਕੀ।
ਹਾਂ, ਤੇ ਇਹਦੀ ਦੁੱਧ ਦੀ ਕੀ ਅਪਡੇਟ ਰਹੀ ਬਿਰਕ?
ਤੇ ਦੁੱਧ ਬਾਈ ਇਹਨੇ 20 ਕਿੱਲੋ ਤੋਂ ਪਲੱਸ ਦਿੱਤਾ, ਪਰ ਜਦੋਂ ਇਲੈਕਸ਼ਨ ਸੀ ਨਾ ਉਦੋਂ ਇਹ ਬਿਮਾਰ ਹੋ ਗਈ ਸੀ, ਇਹਨੂੰ ਬੰਨ ਪੈ ਗਿਆ ਸੀ, ਉਦੋਂ ਮਸਾਂ ਕੁ ਚੱਲੀ ਆ, ਮੁੜ ਕੇ ਉਦੋਂ ਤਾਂ ਕਿੱਲੋ ਡੇਢ ਦੁੱਧ ਤੇ ਹੀ ਆ ਗਈ ਸੀ।
ਜਮਾ ਸਹੀ? ਓਕੇ, ਠੀਕ ਹੈ। ਓਕੇ ਜੀ, ਦੁਬਾਰੇ ਬਹਾਲ ਕੀਤੀ ਹੈ ਜਾਣੀ
ਤਿੰਨ
ਹਾਂ, ਦੁਬਾਰਾ ਭਾਵੇਂ
ਕਿ।
ਡੰਗ ਮਿਲੀ ਨਹੀਂ ਸੀ ਇਹ।
ਤਿੰਨ ਡੰਗ ਤਾਂ ਮਿਲੀ ਨਹੀਂ ਸੀ ਉਦੋਂ ਇਹ, ਜੋ ਬੰਨ ਪਿਆ ਸੀ ਬਾਈ, ਮੁੜ ਕੇ ਚੱਲੀ ਹੈ।
ਓਕੇ, ਸੋਹਣੀ ਹੈ ਨਾ, ਬੋਡੀ ਬੂਡੀ ਬੜੀ ਸੋਹਣੀ ਹੈ ਹਨਾ।
ਹਾਂ, ਇਹਦਾ ਕੱਟਾ ਸੀ ਆਪਣੇ ਬਾਈ ਲੈ ਕੇ ਗਏ ਇੱਕ,
ਜਿਹੜਾ ਹੁਣ ਆਪਾਂ ਵੇਚਿਆ ਉਹ।
ਹਾਂ,
ਉਹ ਵਿੱਚ ਆਪਣਾ ਜੀਰੇ ਦੇ ਕੋਲ ਪਿੰਡ ਆ ਬਾਈਆਂ ਦਾ, ਉਹ ਲੈ ਗਿਆ।
ਓਕੇ,
ਕਿਹੜਾ ਕੀ ਪਿੰਡ ਗਈ ਸੀ ਸਭ ਉਹਨਾਂ ਦਾ ਇਹ?
ਪਿੰਡ ਦਾ ਨਾਂ ਪਤਾ ਨਹੀਂ, ਅਵਤਾਰ ਸੰਧੂ
ਪਿੰਡ ਕੀ ਸੀ ਜਿਹੜਾ ਕੱਟਾ ਲੈ ਕੇ ਇਹਦਾ?
ਬਹੁਤ ਦੇਖੋ ਜੀ, ਬਹੁਤ ਸੋਹਣੀ ਆਰਡਰ ਦੀ।
ਮੁੰਡੇ ਦਾ ਨਾਂ, ਚੱਬਾ, ਚੱਬਾ ਪਿੰਡ ਆ, ਤਰਨਾੜ ਦਾ ਬੱਚਾ ਸੀ ਉਹ।
ਚੱਬਾ, ਚੱਬਾ ਪਿੰਡ ਆ, ਚੱਬਾ ਪਿੰਡ ਆ ਜੀਰੇ ਦੇ ਨਾਲ।
ਓਕੇ, ਤੇ ਇਹ ਆਪਣੀ ਕਰਮ ਝੋਟੀ,
ਇਹ ਹੈ ਕੋਹਿਨੂਰ।
ਇਹ ਬਾਈ ਕੋਹੀਨੂਰ ਦੀ ਹੈ, ਇਹ ਬਾਈ ਬੂਟੇ ਵਾਲੇ ਕੋਹੀਨੂਰ ਦੀ।
ਬੜਾ ਸੋਹਣਾ ਫੇਸ ਆਇਆ ਹਨਾ।
ਹਾਂ,
ਇਹ ਬਈ ਢੁੱਡੀ ਗਲੀ ਦੇ ਵਿੱਚੋਂ ਆ?
ਨਹੀਂ ਨਹੀਂ, ਉਹ ਪਰਲੀ ਮੱਝ ਜੋ ਆਪਣੀ ਦੀ ਸਟਾਰਟਿੰਗ ਪਹਿਲੇ ਨੰਬਰ ਤੇ ਵਿਖਾਈ ਸੀ ਨਾ, ਉਹਦੀ
ਨਹੀਂ, ਉਹ ਪਰਲੀ ਮੱਝ ਚੋਂ, ਉਸ ਚੋਂ।
ਹਾਂ, ਸਾਲੇ ਦੀ ਬੂਥੀ ਜਮਾ ਢੁੱਡੀ ਗਲੇ ਵਾਲੀ ਵਰਗੀ ਆ ਹਨਾ।
ਧੀ ਹੈ।
ਉਹ ਵੱਡੇ ਸਿੰਘਾਂ ਵਾਲੀ ਜਿਹੜੀ ਆਪਣੇ ਕੋਲੇ ਵੱਡੀ ਮੱਝ, ਉਵੇਂ ਬੜੀ ਸੋਹਣੀ, ਬਹੁਤ ਸੋਹਣੀ।
ਹੂੰ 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 ਹੂੰ
ਅੱਛਾ, ਇਹ ਕੋਹੇ ਨੂਰ ਦੀ ਆ ਗਈ। ਇਹਨੇ ਕਿੰਨਾ ਦੁੱਧ ਦਿੱਤਾ ਕਰਮ?
ਇਹਨੇ ਬਈ ਬੱਚਾ ਭੁੱਲੀ ਸੀ, ਇਹ 12-13 ਕਿਲੋ ਦੁੱਧ ਦਿੰਦੀ ਰਹੀ ਹੈ।
ਅੱਛਾ,
ਬੱਚਾ ਤਾਂ ਇਹਨਾਂ ਨਿੱਪਲ ਤੇ ਹੀ ਪਾਲਿਆ ਸੀ ਮੁੜ ਕੇ ਅਸੀਂ ਯਾਰ।
ਹੁਣ ਡਰਾਈ ਕਰਤੀ ਆ।
ਹੁਣ ਡਰਾਈ ਕੀਤੀ ਹੈ, ਗੱਭਣ ਆਈ, ਮਤਲਬ 6 6.5 7 ਮਹੀਨੇ ਦੇ ਕਰੀਬ ਗੱਭਣ ਆ ਉਹਨੇ।
ਕਿ ਵੀ ਅਗਲੇ ਸੂਏ ਕਾਮਯਾਬ ਹੋ ਜੂ ਹੁਣ
ਹਾਂ, ਹੁਣ ਡਰਾਈ ਕੀਤੀ ਹੈ।
ਹੁਣ ਡਰਾਈ ਕੀਤੀ ਹੈ, ਥਣਾਂ ਚ ਅਜੇ ਦੁੱਧ ਹੈਗਾ ਵਾ।
ਬਾਈ। ਕਹਿਣ ਨੂੰ ਕੁਛ ਮਰ ਜਾਏ ਤੇ ਜੇ ਇਹਦੇ ਮਤਲਬ ਬਿਊਟੀ ਕੰਪੀਟੀਸ਼ਨ ਵਾਲਾ ਕੰਮ, ਜੇ ਚਾਰੇ ਪੈਰ ਚਿੱਟੇ ਹੁੰਦੇ ਨਾ।
ਹੈਗੇ ਚਾਰੇ ਹੈਗੇ ਚਿੱਟੇ ਨਿਸ਼ਾਨ
ਚਾਰੇ ਹੀ ਆ?
ਚਾਰੇ
ਹੈਗੇ, ਹਾਂ।
ਨਹੀਂ ਐ
ਚਿੱਟੇ ਬਾਈ, ਗੋਲ ਵਾਲ ਲੱਗਿਆ ਨਾ ਬਾਈ ਜੀ
ਉਹ ਗੋਹੇ ਕਰਕੇ ਲੱਗਦੇ ਆ।
ਚੱਲ ਆਪਾਂ ਜੇ ਵੈਸੇ ਬਿਊਟੀ ਵੀ ਲਾਉਣੀ ਹੋਵੇ ਇਹਦੀ।
ਹਾਂ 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 ਹਾਂ।
ਤੋਂ ਬਾਈ, ਜੇ ਕੋਈ ਮੌਕਾ ਇੱਕ ਮਹੀਨਾ ਹੁੰਦਾ।
ਕਰਮ ਬਾਈ, ਇੱਕ ਚੀਜ਼ ਇਹ ਵੀ ਦੱਸਾਂ, ਤੂੰ ਤਾਂ ਚੱਲ ਸਾਡੇ ਨਾਲੋਂ ਫਿਰ ਵੀ ਪਹਿਲਾਂ ਤੋਂ ਮੇਲੇ ਲਾਉਣ ਲੱਗ ਗਿਆ ਸੀ। ਮੇਲਾ ਜਿੱਤਣਾ ਜ਼ਰੂਰੀ ਹੈ ਕਿ ਮੇਲੇ ਤੇ ਜਾਣਾ ਜ਼ਰੂਰੀ ਹੈ?
ਇਹ ਤਾਂ ਯਾਰ ਮੇਨ ਗੱਲ ਵੱਡੀ ਆ ਵੀ ਖੜਨਾ ਮੈਦਾਨ 'ਚ ਜ਼ਰੂਰੀ ਆ, ਜਿੱਤ ਤਾਂ ਕਰਮਾਂ ਦੀ ਆ।
ਹਾਂ, ਵੀ ਜੇ ਖੜ ਗਿਆ ਬੰਦਾ ਤਾਂ ਖੜ ਗਿਆ।
ਹਾਂ, ਜਿਹੜਾ ਜਾਊਗਾ ਘਰੋਂ ਬਾਹਰ ਨਿਕਲੂਗਾ ਉਹ ਜਿੱਤੂਗਾ। ਹੁਣ ਘਰੇ ਬੈਠੇ ਤਾਂ ਆਪਾਂ ਕੋਈ ਜਿੱਤ ਹਾਰ ਕਰ ਹੀ ਨਹੀਂ ਸਕਦੇ ਹਨਾ।
ਬਿਲਕੁਲ ਬਾਈ, ਇਹ ਗੱਲ ਸਹੀ ਹੈ।
ਇਹਦਾ ਪਸ਼ੂ ਇਹ ਤਾਂ ਮੁਕੱਦਰਾਂ ਦੇ ਸੌਦੇ ਆ।
ਇਹ ਵੀ ਆਪਣੇ ਭਰਾਵਾਂ ਵਾਸਤੇ ਜਿਹੜੇ ਵੀਡੀਓ ਦੇਖਦੇ ਆ ਉਹਨਾਂ ਵਾਸਤੇ ਇਹ ਗੱਲ ਆਪਾਂ ਕੀਤੀ ਹੈ। ਮੈਂ ਵੀ ਇਹੀ ਗੱਲ ਕਹਿਣੀ ਹੁੰਦਾ ਤੇਰੇ ਲਈ ਵੀ ਤੁਹਾਡਾ ਖੜਨਾ ਜ਼ਰੂਰੀ ਹੈ। ਜੇ ਤੁਹਾਡੇ ਪਸ਼ੂ ਤੰਤ ਆ, ਤੁਸੀਂ ਤਾਂ ਹੀ ਲੈ ਕੇ ਜਾਵੋਗੇ ਮੇਲੇ ਤੇ, ਨਹੀਂ ਜਾਣੇ ਨਹੀਂ ਤੁਸੀਂ।
ਹਾਂ, ਹਾਂਜੀ ਹਾਂਜੀ।
ਤੇ ਇਹਨੇ ਵੀ ਬਹੁਤ ਸੋਹਣਾ ਬਾਈ ਦੁੱਧ ਦਿੱਤਾ ਹਨਾ, ਤੇ ਬੜੀ ਸੋਹਣੀ ਆ।
ਹੁਣ ਇਹ ਗੱਭਣ ਆ ਬਾਈ ਜੀ,
ਚੱਲ ਕਰਮ ਵਾਲੀ ਆ, ਹੁਣ ਗਾਹਾਂ ਨੂੰ ਟਾਈਮ ਤੇ ਸੂ ਕੇ ਤੇ
2 ਕੁ ਮਹੀਨੇ ਦੇ ਨੇੜੇ,
ਹਾਂ, 2.5 ਮਹੀਨਿਆਂ ਦੀ।
ਨਜ਼ਾਰਾ ਦਵਾਉਣਾ ਤੂੰ।
ਆਹ 2-2.5 ਮਹੀਨੇ ਦੀ ਗੱਭਣ ਆ, ਚੈੱਕ ਪਾਸ ਹੋ ਗਈ ਉਹ ਬਲੱਡ ਚੈੱਕ।
ਅੱਛਾ, ਜਿਹਦਾ ਆਪਾਂ ਬਲੱਡ ਚੈੱਕ ਕਰਾਇਆ ਸੀ।
ਹਾਂ ਹਾਂ, ਉਹੀ ਹੈ ਬਾਈ।
ਤੇ ਇਹ ਮੋਹਰਾ ਕਿਹੜੀ ਆ ਗਈ? ਇਹ ਮੋਦੀ ਵਾਲੀ ਨਹੀਂ ਆ ਗਈ?
ਇਹ ਮੋਦੀ ਵਾਲੀ ਜੀ, ਮੋਦੀ ਵਾਲੀ।
ਠੀਕ ਹੈ।
ਬਰਿੰਦਰ ਵਾਲੇ ਮੋਦੀ।
ਲਓ ਵੀ ਮਿੱਤਰੋ, ਇਧਰੋਂ ਥੋੜਾ ਜਿਹਾ ਚਾਨਣ ਪੈਂਦਾ, ਤੁਹਾਨੂੰ ਦੂਜੇ ਪਾਸੋਂ ਦਿਖਾਉਣੇ ਆ।
ਲੱਤ ਪਿੱਛੇ ਦੀ ਕਰਮ ਵਾਲੀ ਮੋਦੀ ਦੀ ਹੈ। ਬਹੁਤ ਵਧੀਆ ਝੋਟੀ ਹੈ ਯਾਰ।
ਹਾਂ, ਖੋਲੀ ਬਾਹਰ ਓਏ ਕਰੀ। ਕਿਆ ਬਾਤ ਆ ਬਾਈ,
ਹੂੰ।
ਹੈ
ਇਹ ਧੋਣ ਵਾਲੀ ਹੈ ਫਰਸ਼ ਯਾਰ ਨਾ, ਦਿਨ ਨਹੀਂ ਲੱਗਦੇ ਧੋ ਇਹਨੂੰ।
ਨਹੀਂ ਹੋ ਜਾਂਦਾ ਫਿਰ, ਇਹ ਵੀ ਗੱਲ ਹੈਗੀ ਆ ਬਾਈ।
ਟੈਲ ਦੇ ਦੋ ਬੰਦੇ।
ਕਿਆ ਬਾਤ ਆ ਬਾਈ, ਕਰਮ ਨਜ਼ਰ ਵਾਲੀ ਗੱਲ ਹੈ, ਹਨਾ
ਹਾਂਜੀ, ਬਹੁਤ ਸੋਹਣੀ ਕੱਦ ਕਾਠ, ਦੁੱਧ ਸਾਰਾ ਕੁਝ ਹੀ ਆਇਆ ਕਰਮ ਵਾਲੀ ਚ।
ਬਾਈ। ਬਿਊਟੀ ਚੱਡਾ। ਲਓ ਵੀ ਮਿੱਤਰੋ, ਇਹ ਵੀ ਤੁਸੀਂ ਦੇਖ ਲਓ। ਨਾਲੇ ਜਿਹੜੀਆਂ ਇਹ ਚੀਜ਼ਾਂ ਨਾ ਜਿਹੜੀਆਂ ਤੁਹਾਨੂੰ ਦਿਖਾਉਣੇ ਆ, ਇਹ 100% ਭਾਵਾਂ ਦੀ ਕੋਈ ਉਹਦੇ ਵਾਂਗੂ DNA ਕਰਾ ਲੇ, ਉਹ ਸਾਡੇ ਵਾਲੀਆਂ ਚੀਜ਼ਾਂ ਉਹੀ ਹੈ, ਇਹ ਹਕੀਕਤ ਹੀ ਹੈ ਇਹ।
ਕੱਦ ਵੇ, ਕੱਦ ਐਡਾ ਕਿੱਥੇ ਮਿਲਦਾ ਯਾਰ ਭਾਈ ਦਾ, 6 ਫੁੱਟ ਕੱਦ ਆ।
ਦੇਖ ਲੈ, ਤੇਰਾ 6 ਫੁੱਟ ਕੱਦ ਆ ਪੂਰਾ, ਤੇ ਤੂੰ ਐਂ ਦੇਖ ਲੈ ਵੀ ਮੇਰੇ ਤਾਂ ਉੱਚੀ ਲੰਘਦੀ ਐ ਇਹ।
ਹਾਂ, 6 ਫੁੱਟ ਬਾਈ। ਆ ਵੇ ਲੈ, ਮੋਢੇ ਦੇ ਉੱਤੇ ਟੱਪ ਰਹੀ।
ਹਾਂ, ਕੱਦ ਬਹੁਤ ਜ਼ਿਆਦੇ। ਤੇ ਬਾਕੀ ਬਈ ਝੋਟੀ ਦੇਖੋ, ਤੇ ਪਾਲੀ ਵੀ ਬੜੀਆਂ ਰੀਝਾਂ ਨਾਲ ਸੀ ਤੇ ਡਰਾਉਂਦੇ ਸਾਨੂੰ ਵੀ ਲੋਕ ਰਹੇ ਆ, ਹਨਾ।
ਹਾਂ ਹਾਂ, ਉਹ ਹੁੰਦਾ ਹੀ ਆ ਡਰ, ਮਨ 'ਚ ਡਰ ਹੁੰਦਾ ਹੀ ਯਾਰ, ਜਦੋਂ ਇੰਨੀ ਮਿਹਨਤ ਕੀਤੀ ਇੰਨਾ ਆਪਾਂ ਹਨਾ, ਇੱਕ ਹਿਸਾਬ ਦਾ ਘਰ ਖਵਾਉਣ ਹੀ ਹੁੰਦਾ ਪਸ਼ੂ ਨੂੰ।
ਅਗਲਾ ਕਹਿੰਦਾ ਵੀ ਐਂ ਨਹੀਂ ਹੋਣਾ, ਐਂ ਨਹੀਂ ਹੋਣਾ, ਹਨਾ ਬਾਈ। ਹੱਕੀ ਇੱਧਰੋਂ। ਬਿਲਕੁਲ ਬਿਲਕੁਲ। ਤੇ ਬਾਕੀ ਬਾਈ ਆਹ ਚੀਜ਼ ਜਦੋਂ ਆਰਡਰ ਆ ਜੇ ਨਾ ਇੱਥੋਂ, ਭਾਵਾਂ ਦੀ ਆਪਣਾ ਨਾ ਤੇ 2 ਲੀਟਰ ਦੁੱਧ ਘੱਟ ਦੇ ਦੇ, ਉਹਦਾ ਦੁੱਖ ਨਹੀਂ, ਪਰ ਗੈਪ ਦੇ ਹਿਸਾਬ ਦੇ ਨਾਲ ਤੂੰ ਦੇਖੋ ਥੋੜੇ ਡਰਦੀ ਆ ਤੇ ਅੰਦਰ ਖੜਨ ਕਰਕੇ ਤਿਲਕਣ
ਹੁਣ ਗੈਪ ਵੇਖ ਲਾ। ਇਹ ਕੱਟਾ ਨਾ ਬਾਈ ਆਪਾਂ ਅਮਨਦੀਪ ਨੂੰ ਗਿਫਟ ਕੀਤਾ ਸੀ, ਉਹ ਸੀ ਸ਼ਾਨਦਾਰ ਦਾ ਇਹਦਾ ਬੱਚਾ।
ਆਪਣੇ ਦਬੜੀ ਖਾਨੇ ਵਾਲੇ ਨੂੰ।
ਦਬੜੀਏ ਖਾਨੇ ਵਾਲੇ ਬਾਈ ਆਪਣੇ ਰਿਸ਼ਤੇਦਾਰ ਨੂੰ ਦਵਾ ਕੇ ਲੱਗਿਆ, ਆਪਾਂ ਫ੍ਰੀ ਦਿੱਤਾ ਕੱਟਾ ਇਹਦਾ ਦਿੱਤਾ।
ਓਕੇ, ਅੱਛਾ, ਉਹ ਕੱਟਾ ਇਹਦਾ ਲੈ ਕੇ ਗਏ ਆਪਣਾ।
ਹਾਂ ਬਾਈ।
ਹਾਂ, ਬਾਕੀ ਅਮਨਦੀਪ ਵੀ ਤੁਹਾਨੂੰ ਪਤਾ ਵੀ ਇਹ ਮਿੱਤਰੋ ਸਾਡਾ ਗਰੁੱਪ ਹੈ 3-4 ਬੰਦਿਆਂ ਦੀ, ਮੰਨ ਸਕਦੇ ਹਾਂ ਵੀ ਇੱਕ ਦੂਜੇ ਦੀ ਚੀਜ਼ ਤੇ ਅਸੀਂ ਮਿਹਰ ਕਰ ਸਕਦੇ ਹਾਂ, ਯਾਨੀ ਕਿ ਇਹ ਉਹ ਗਰੁੱਪ ਹੈ। ਕਹਿੰਦੇ ਹੁੰਦੇ ਆ ਇਕੱਠੀਆਂ ਤਾਂ ਹੀ ਕਹਿੰਦੇ ਹੁੰਦੇ ਯਾਰੀਆਂ ਚਾਹੀਦੀਆਂ ਨਾ, ਯਾਰੀਆਂ ਨਾਲ ਬਾਹਰ ਆ ਗਈਆਂ ਨਹੀਂ ਕੁਛ ਨਹੀਂ।
ਇਹ ਨਾ ਥੋੜੀ ਦਿੱਕਤ ਇਹ ਆ ਯਾਰ, ਜਿਵੇਂ ਨਾ ਪਸ਼ੂ ਬਾਹਰ ਨਹੀਂ ਨਿਕਲਦੇ। ਹੁਣ ਆ ਜਿਹੜੇ ਪਸ਼ੂ ਬਾਹਰ ਆ, ਉਹ ਤਾਂ ਬਾਹਰ ਖੜ ਗਏ, ਹੁਣ ਆ ਮੱਝਾਂ ਅੰਦਰ ਹੀ ਰਹਿ ਜਾਂਦੀਆਂ।
ਹਾਂ ਹਾਂ ਬਾਈ, ਇਹ ਵੀ ਚੀਜ਼ ਪੈਂਦੀ ਹੈ। ਤੇ
ਇਹ ਚੀਜ਼ ਦਾ ਬਹੁਤ ਅਸਰ ਪੈਂਦਾ ਦੁੱਧ ਤੇ ਵੀ, ਹਰੇਕ ਚੀਜ਼ ਦੇ, ਖੁੱਲਣਾ ਹੀ ਨਹੀਂ ਪਸ਼ੂ ਹਨਾ।
ਲਓ ਵੀ ਮਿੱਤਰੋ, ਆਹ ਖੜੀ ਹੈ ਸਾਡੇ ਵਾਲੀ ਢੁੱਡੀ ਵਾਲੀ ਉਹਦੇ ਵਾਂਗੂ।
ਹਾਂ,
ਤੇ ਇਹਦਾ ਅਸੀਂ ਮੇਲੇ ਤੇ ਉਦੋਂ ਬਿੱਲੋ ਤੇ ਇਹਦਾ ਇਕੱਠੀਆਂ ਦਾ ਦੁੱਧ PDF, ਜਦੋਂ ਬਿੱਲੋ ਆਪਣੀ ਛੋਟੀ ਗਈ ਸੀ ਤੇ ਨਾਲ ਇਹ ਗਈ ਸੀ, ਤੇ ਇਹਨਾਂ ਨੇ ਇਕੱਠੀਆਂ ਨੇ ਦੁੱਧ ਤਲਾਇਆ ਸੀ। ਇਹ ਮਗਰ ਮੂਹਰੇ ਸੀ ਇੱਕ ਨੰਬਰ ਤੇ, ਹਨਾ।
ਇਹਨੂੰ ਨਾ, ਹਾਂ, ਇਹਨੂੰ ਐਤਕੀ ਪਤਾ ਨਹੀਂ ਪੈਰਾਂ ਦੀ ਕੋਈ ਦਿੱਕਤ ਆਈ ਯਾਰ ਇਹਨੂੰ, ਬਹਿੰਦੀ ਬਹੁਤ ਜ਼ਿਆਦਾ, ਪਤਾ ਨਹੀਂ ਕਾਰਨ ਕੀ ਹੈ ਇਹਨਾਂ ਦਾ।
ਹਾਂ, ਪੈਰਾਂ 'ਚ ਹੀ ਆ ਬਾਈ। ਮੈਂ ਵੀ ਹੁਣ ਕੱਲ ਨੌ ਵਾਲਾ ਛੱਡਿਆ, ਜੇ ਮੈਂ ਦਿੱਲੀ ਵਾਲੀ ਨਹੀਂ
ਹਾਂ, ਇਹਦੇ ਨਹੁੰ ਤਾਂ ਕੋਈ ਖਾਸ ਵਧੇ ਨਹੀਂ, ਪਰ ਇਹਨੇ ਜ਼ਿਆਦਾ ਚਿਰ ਬੈਠਦੀ ਆ।
ਨਾ ਬਦਨ ਪਿੱਛੇ ਨਹੀਂ ਆਪਣਾ ਕਰਮ ਬਾਈ, ਜਿਹੜੇ ਜਦੋਂ ਆਪਾਂ ਨਹੁੰ ਚੱਕਦੇ ਨਹੀਂ, ਇਹਦੇ ਥੱਲੇ ਵਾਲਾ ਜਿਹੜਾ ਹਿੱਸਾ ਹੁੰਦਾ ਨਾ, ਥੱਲੇ ਲੱਗਦਾ ਹੁੰਦਾ, ਉਹ ਗੁੱਦ ਜੀ ਵੱਜ ਜਾਂਦੀ ਹੈ ਵਿਚਾਲਿਓਂ, ਇੱਥੋਂ ਸਾਈਡਾਂ ਤੋਂ ਆ ਗਿੱਟੇ ਤੋਂ ਗੁੱਦ ਜੀ ਵੱਜ ਜਾਂਦੀ ਹੈ, ਇਹਦਾ ਕਰਕੇ ਤਕਲੀਫ ਮੰਨਦੇ ਆ।
ਹਾਂ ਹਾਂ
ਜਿਵੇਂ ਦਿੱਲੀ ਵਾਲੀ ਝੋਟੀ ਤੇ ਦਿੱਲੀ ਵਾਲੀ ਮੱਝ ਹੋ ਗਈ, ਇਹ ਪੈਰਾਂ ਦੀਆਂ ਕੱਚੀਆਂ ਹਰ ਵਾਰੀ ਇਹਨਾਂ ਦੇ ਨਹੁੰ। ਹੁਣ ਮੈਂ ਫੋਨ ਕਰਤਾ, ਮੈਂ ਕਿਹਾ ਬਾਈ ਉਹ ਤਾਂ ਪੜਕ ਦੇਣੇ, ਸੰਨੀ ਖਾਧੀ ਬਹਿ ਗਈਆਂ, ਸੰਨੀ ਖਾਧੀ ਬਹਿ ਗਈਆਂ, ਸਾਰਿਆਂ ਤੋਂ ਵੱਧ ਬਹਿੰਦੀ ਆ।
ਹਾਂ,
ਤੇ ਉਦੋਂ ਫਿਰ ਮੈਨੂੰ ਨਹੁੰ ਕਟਾਉਣੇ ਪੈਂਦੇ, ਜਦੋਂ ਨਹੁੰ ਹੋ ਗਏ ਫੇਰ ਬੈਠੋਂ ਹਟ ਜਾਂਦੀਆਂ, ਦੇਖ ਲੈ, ਤੇ ਨਾਲੇ ਲਿੱਸੀਆਂ ਹੋਣ ਲੱਗ ਜਾਂਦੀਆਂ।
ਹੁਣ ਇਹ 7 ਮਹੀਨਿਆਂ ਦੀ, ਉਹ ਸੱਤਵੇਂ ਸੂਏ ਲਈ ਗੱਭ ਆ ਬਾਈ।
ਤੇ ਇਹ ਕਿੰਨੇ ਟਾਈਮ ਦੀ ਗੱਭਣ ਕਰਾ ਲਈ ਆਪਾਂ?
ਇਹ ਵੀ ਬਲੱਡ ਟੈਸਟ ਕਰਾਇਆ ਇਹਦਾ ਵੀ।
ਇਹ ਗੱਭਣ ਆਊ?
ਇਹ 6 ਮਹੀਨਿਆਂ ਦੀ ਗੱਭਣ ਹੋ ਗਈ ਹਨਾ,
ਹਾਂ, ਇਹ ਵੀ ਗੱਭਣ ਆ। ਹਾਂ।
ਓਕੇ,
6 ਦੀ ਹੋ ਗਈ, ਤੇ ਬਾਂਹ ਨਹੀਂ ਪਾਈ, ਉਵੇਂ ਚੈੱਕ ਕਰਾਇਆ ਬਲੱਡ ਤੋਂ ਯਾਰ।
ਅੱਛਾ, ਇਹ 6 ਮਹੀਨਿਆਂ ਦੀ ਹੋ ਗਈ।
ਹਾਂ, 6 ਮਹੀਨਿਆਂ ਦੀ।
ਆਜੋ ਆਪਾਂ ਦੂਜੇ ਵੀ ਫਿਰ ਤੁਹਾਨੂੰ ਮਿੱਤਰੋ ਲਓ ਦਿਖਾਉਣੇ ਆ ਆਪਾਂ ਹੁਣ Virk 570। ਤੇ ਹੁਣ ਤਾਂ ਚਲੋ ਵੱਡਾ ਹੋ ਗਿਆ ਇਹ, ਸਿੰਗ ਸੁੰਗ ਤੜਾਈ ਬੈਠਾ। ਇਹ ਵੀ ਇੱਕ ਦਿਨ ਬਹੁਤ ਚੰਗੇ ਰਿਕਾਰਡ ਦਾ। ਤੇ ਨਾਭਿਓਂ ਇਹ ਕੱਟਾ CRB ਦੇ ਵਿੱਚੋਂ ਖਰੀਦਿਆ ਸੀਗਾ ਇਹ ਬੋਲੀ ਤੇ।
CIRB ਦੀ ਬਜਾਏ।
ਇਹਦੀ ਭੈਣ ਦਾ ਦੁੱਧ ਉੱਥੇ 21 ਕਿਲੋ ਸੀ, ਹੈ ਨਾ ਬਾਈ, ਪਹਿਲੇ
ਹਾਂ,
ਪਹਿਲਾਂ ਹਾਂ, ਪਹਿਲਾਂ
ਸੂਏ ਦਾ। ਨਾਲੇ ਜਦੋਂ ਮਰਜ਼ੀ ਰਿਕਾਰਡ ਕੱਢ ਕੇ ਦੇਖ ਲਿਓ, 21 ਕਿਲੋ ਸੀ ਇਹਦੀ ਭੈਣ ਦਾ ਦੁੱਧ ਸਹੀ। ਤੇ ਉਦੋਂ ਬਾਅਦ ਇਹਦੀ ਮਾਂ ਦਾ ਤਿੰਨ ਥਣਾਂ ਦਾ 19 ਕਿਲੋ ਦੁੱਧ ਸੀ ਬਾਈ, ਹਨਾ?
18 ਕਿਲੋ ਬਈ,
18 ਕਿਲੋ ਕੁਛ ਗ੍ਰਾਮ, ਹਨਾ?
18 ਕਿਲੋ।
ਹਾਂ, ਚਲੋ 18 ਤੇ 19 ਦਾ ਕਹਿੰਦਾ ਕੋਈ ਬੱਟਾ ਨਹੀਂ। ਤੇ ਇਹਦੀ ਮਾਂ ਦਾ ਜਾਣੀ ਕਿ ਦੁੱਧ ਇੰਨਾ ਕੁ ਜ਼ਿਆਦਾ ਚੰਗਾ ਸੀ, ਜਿਹੜੀ ਆਪਣੇ ਘਰੇ ਨੀਲੀ ਰਾਵੀ ਝੋਟੀ ਖੜੀ ਹੈ, ਡਾਕਟਰ ਜਗਜੀਤ ਨੇ ਸਲਾਈ ਮਾਰੀ ਸੀ, ਉਹ ਝੋਟੀ ਇਸੇ ਦੀ ਹੈ। ਤੇ ਐਤਕੀ ਸਾਰਿਆਂ ਤੋਂ ਵੱਧ ਦੇਣ ਵਾਲੀ ਝੋਟੀ ਮਤਲਬ ਉਹਨੇ ਪੈਦਾ ਹੋਣਾ। ਠੀਕ ਹੈ ਜੀ, ਅਗਲੇ ਸੂਏ ਚਵਾਵਾਂਗੇ। ਇੱਥੇ ਜੋਸ਼ ਬਣਦਾ ਸੀ, ਉਹ ਦੁੱਧ ਨਿਕਲ ਜਾਂਦਾ ਸੀ ਥੱਲੇ ਕਿਉਂਕਿ ਸਲਾਈ ਵੱਜਣ ਕਰਕੇ। ਹੁਣ ਵੀ ਤੋਕੜ ਮੱਝ ਹੈ, ਜਿਹੜਾ ਮਰਜ਼ੀ ਯਾਰ ਦੋਸਤ ਦੇਖ ਆਵੇ ਇਹਦੀ ਝੋਟੀ ਨੂੰ। ਪਹਿਲਾ ਸੂਆ ਹੈ, ਤੋਕੜ ਹੈ, ਕੱਟਾ ਬਾਈ ਨਰਮ ਪੁਣਾ ਇੰਨਾ। ਦੇਖ ਇਹਨੂੰ ਆਪਾਂ ਅੜਪ ਮੰਨਦੇ ਸੀ ਨਾ, ਇਹ ਉਹਦੀ ਮਾਂ ਵੀ ਥੋੜੀ ਜਿਹੀ ਅੜਪ ਹੈ, ਪਰ ਆਪ ਇੰਨੀ ਕੁ ਨਰਮ ਹੈ ਬਾਈ ਹਰਿੰਦਰ।
ਹੂੰ ਹੂੰ
ਕੱਟਾ ਆਪਾਂ ਕੋਮਲ ਦੇਖ ਲਾ, 45 ਕੁ ਦਿਨਾਂ ਦਾ ਕੱਟਾ ਪਾਸੇ ਦੇ ਤੋਂ ਕੇ ਤੋਰਦਾ, ਇੱਕ ਦਿਨ ਕੀਤਾ ਮਾੜਾ ਜਿਹਾ ਰੰਗੀ ਤੇ
ਹੂੰ ਹੂੰ
ਹੂੰ
ਨਹੀਂ ਕੱਟੇ ਨੂੰ ਬਾਈ ਬਸ ਆਈਂ ਮਿਲ ਪੈਂਦੇ, ਦੇਖ ਲਾ।
ਬਾਕੀ ਥੋੜੇ ਦਿਨਾਂ ਤੱਕ ਇਹਦੀ ਝੋਟੀ ਇੱਕ ਆਪਾਂ ਲਾਈਵ ਕਰਾਂਗੇ।
ਅੱਛਾ, ਇਹ ਇਹਦੇ ਵਾਲੀ ਹੋਰ ਦਿਖਾਈਏ।
ਹਾਂ ਹਾਂ, ਇਹਦੀ ਦੂਜੇ ਸੂਏ ਸੂਈ ਆ ਝੋਟੀ।
ਤੇ ਇਹ ਕਿਹੜੀ ਆ ਗਈ ਬਾਈ ਗ੍ਰੇਡਡ?
ਇਹ ਢੁੱਡੀ ਢੁੱਡੀ ਵਾਲੀ ਦੀ ਧੀ ਹੈ ਇਹ।
ਇਹ ਢੁੱਡੀ ਵਾਲੀ ਦਿੱਤੀ ਆ ਗਈ। ਓਕੇ,
ਦੂਜੇ ਸੂਏ ਬਈ ਇਹ। ਉਦੋਂ ਬਸਤੀ 'ਚ ਕ੍ਰਾਸ ਕਰਵਾਈ ਸੀ ਇਹ ਢੁੱਡੀ ਵਾਲੀ।
ਘਰ ਵਾਲੇ ਤੇ ਤੇਰੇ ਵਾਲੇ ਫੋਨ ਤੋਂ ਫੋਨ ਲਾਈ, ਦੂਜਾ ਬੰਦ ਆਈ ਜਾਂਦਾ, ਫੋਨ ਆਈ ਜਾਂਦਾ ਵਿੱਚ।
ਭਾਬੀ ਵੱਲ ਤੇ।
ਹਾਂ, ਮਾੜਾ ਜਿਹਾ ਲਾਈ ਉਹਨੂੰ, ਕਦੇ ਬਾ ਵੀਡੀਓ ਬਣਾ ਕੇ ਕਦੇ ਤੁਰਦੇ ਆ। ਤੇ ਇਹ ਬਾਈ
ਇਹ ਆਪਣੇ ਸਾਹ ਦੀ ਧੀ ਹੈ ਜੀ, ਢੁੱਡੀ ਵਾਲੀ ਦੀ ਤੀਜੀ ਧੀ ਹੈ ਇਹ, ਆਪਣੇ Virk 570 ਦੀ ਧੀ ਦੂਜੇ ਦੂਜੇ ਸੂਏ।
Virk 570 ਦੀ ਹੈ। ਇਹ ਪਹਿਲੇ ਸੂਏ ਸੂਏ
ਨਹੀਂ ਜੀ, ਦੂਜੇ ਸੂਏ। ਪਹਿਲੇ ਸੂਏ ਆਪਣੇ ਧਰੌਲੇ ਮੇਲੇ 'ਚ ਝੋਟੀਆਂ ਦੇ ਵਿੱਚ, ਵੱਡੀਆਂ ਮੱਝਾਂ ਦੇ ਵਿੱਚ ਦੂਜੇ ਨੰਬਰ ਤੇ ਆਈ ਸੀ ਬਿਊਟੀ ਵਿੱਚ।
ਦੂਜੇ ਨੰਬਰ ਤੇ ਸੀ, ਠੀਕ ਹੈ। ਉਹ ਵੀ ਆਰਡਰ ਆਰਡਰ ਬਹੁਤ ਸੋਹਣਾ ਹਨਾ। ਇਹ ਕਿੰਨੇ ਟਾਈਮ ਦੀ ਹੋ ਗਈ ਬਾਈ?
ਇਹ ਬਾਈ ਜੀ ਆਪਣੀ ਹੋ ਗਈ 35 ਕੁ ਦਿਨਾਂ ਦੀ ਸੂਈ।
ਅੱਛਾ, ਇਹ ਠੀਕ ਹੈ। ਲਓ ਵੀ ਮਿੱਤਰੋ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ। ਤੇ ਆਹ ਅਰਜਨ ਵਾਲੀ
ਨਹੀਂ ਨਹੀਂ, 4705 ਜੀ,
4705, ਇਹ ਸਰਕਾਰੀ ਸੀਮਨ ਦੀ ਆ ਗਈ।
ਸਰਕਾਰੀ CIRB ਦੇ।
ਤੇ ਇਹਨੇ ਕਿੰਨਾ ਦੁੱਧ ਦਿੱਤਾ?
ਇਹਨਾਂ ਦਾ 22 ਕਿਲੋ ਦੁੱਧ ਦਿੱਤਾ ਜੀ ਦੂਜੇ ਸੂਏ ਐਤਕੀ ਇਹ।
ਓਕੇ, ਦੂਜੇ ਦਾ, ਅੱਛਾ ਦੂਜੇ ਸੂਏ ਸੂਈ ਆ ਇਹ।
ਹਾਂਜੀ, ਉਹ ਤੀਜੇ ਸੂਏ ਲਈ ਗੱਭ ਹੈ ਜੀ।
ਤੇ ਇਹ ਫਿਰ ਮੋੜਾ ਕਿਹੜੇ ਦੀ ਆ ਗਈ?
ਇਹ ਕੋਹੀਨੂਰ ਦੀ ਜੀ, ਲక్ష్ਮੀ ਡੇਅਰੀ ਫਾਰਮ ਵਾਲੇ।
ਲక్ష్ਮੀ ਡੇਅਰੀ ਫਾਰਮ ਕੋਹੇਨੂਰ। ਬਈ ਕੋਹੇਨੂਰ ਵੀ ਬਈ ਆਪਦੇ ਮਾਰ ਕੇ ਅੱਡ ਹੀ ਛੱਡਦਾ ਹਨਾ।
ਇਹਦੀ ਧੀ ਹੈ ਇਹ, ਇਹਦੀ ਧੀ ਹਾਂ, 4705 ਦੀ ਧੀ ਹੈ ਇਹ।
ਅੱਛਾ, ਇਹਦੀ ਹੈ ਤੇ ਮੈਂ ਉਹੀ ਮੈਂ ਕਹਿਣ ਲੱਗਾ ਜੀ, ਹੈ ਬਹੁਤ ਵੱਡੀ ਬਣੂ ਫਿਰ ਹਨਾ।
ਮਾਂ ਜਿੱਡੀ ਹੋਏਗੀ ਹੈ। ਹਾਂ
ਬਈ ਕੋਹੇ ਨੂਰ ਮੋਹਰ ਤਾਂ ਲਾਉਂਦਾ ਆਪਦੀ ਹਨਾ, ਕਹਿਣ ਨੂੰ ਹਨਾ ਜਿਵੇਂ ਮਰਜ਼ੀ ਕਹਿ ਲਈਏ।
ਹਾਂ,
ਇਹ ਢੁੱਡੀ ਵਾਲੀ ਦੀ ਧੀ ਆਪਣੀ।
ਤੇ ਅੱਛਾ, ਇਹ ਟੁੱਟੀ ਵਾਲੀ ਦੀ, ਉਹਦੀ ਵੱਡੀ ਦੀ।
ਇਹ ਢੁੱਡੀ ਵਾਲੀ ਦੀ ਧੀ ਹੈ ਬਈ। ਹਾਂਜੀ,
ਹਾਂ,
ਤੇ ਇਹ ਕਿੰਨੇ ਟਾਈਮ ਦੀ ਹੋ ਗਈ?
ਯਾਰ ਮਤਲਬ 6-7 ਮਹੀਨੇ, 7 ਮਹੀਨੇ ਦੇ ਉੱਤੇ ਪਲੱਸ ਹੋ ਗਈ ਯਾਰ।
ਇਹ ਕਿਹੜੇ ਦੀ ਆ ਗਈ Virk?
ਇਹ ਇੰਪੋਰਟ ਦੀ।
ਅੱਛਾ, ਓਕੇ, ਉਹ ਜੇ ਉਹ ਆ ਗਈਆਂ, ਮਤਲਬ ਇਹ ਇਕੱਠੀਆਂ ਭੈਣੀ ਆ ਗਈਆਂ, ਬਿੱਲੋ ਵਾਲੀ ਹੋ ਗਈ, ਇਹ ਹੋ ਗਈ ਹਨਾ, ਇੱਕ ਉਹ ਪਰਲੀ ਹੋ ਗਈ।
ਇੱਕ ਉਹ ਹੋ ਗਈ ਕੰਨੀ ਵਾਲੀ। ਹੂੰ।
ਪਰਲੀ ਬਸ ਮਾਂ ਦਾ, ਮਾਂ ਤੇ ਇਹ ਗ੍ਰੇਡਡ ਦੀ ਸੀ।
ਨਹੀਂ ਨਹੀਂ, ਕੋਈ ਨੂਰ ਦੀ ਸੀ।
ਨਹੀਂ, ਇਹ ਕੋਹੀਨੂਰ ਵਾਲੀ ਝੋਟੀ ਦੀ।
ਓਕੇ, ਤੇ ਉਹਨੇ ਮਾਰਕਾ ਘੱਟ ਕੀਤਾ ਹਨਾ।
ਹੂੰ
ਹੂੰ
ਉਹ ਇੱਕ ਚੀਜ਼ ਦੇਖੀ ਹੈ ਹਨਾ, ਇਹਦਾ ਮੂੰਹ ਤੋਂ ਭੈਣਾ ਸੁਨੱਖਾ ਬਣ ਜਾਂਦਾ ਜਾਂ ਦੂਜਾ ਹੈਟ ਲੈਂਥ ਜਿਵੇਂ ਕਹਿੰਦੇ ਨੇ ਮਗਰਲਾ ਪਾਸਾ ਹਨਾ,
ਹੂੰ
ਹੂੰ ਹੂੰ
ਜ਼ਿਆਦਾ ਭਾਰੀ ਆਉਂਦਾ ਇਹਨਾਂ ਦਾ।
ਆਹ ਕੱਟਾ ਇੱਕ ਆਪਣੇ ਕੋਲ ਆ, ਸੇਲ ਕਰਨਾ ਯਾਰ।
ਲਓ ਵੀ ਮਿੱਤਰੋ, Nillravi ਵਾਲੇ ਚਾਹਵਾਨ ਬੰਦੇ ਤੇ ਦਿਓ ਧਿਆਨ ਤਾਂ।
ਇਹ ਜਿਹੜੀ ਧਨੌਲਾ ਮੱਝ ਆਪਣੀ ਥਰਡ ਨੰਬਰ ਤੇ ਸੀ ਨਾ ਦੁੱਧ ਚਵਾਈ ਚ ਬਾਈ, ਉਹਦਾ ਬੱਚਾ।
ਹਾਂ, ਚਵਾਈ ਚ। ਲਓ ਵੀ ਮਿੱਤਰੋ, ਇਹਦੀ ਮਾਂ ਦਾ ਮੇਲੇ ਦਾ ਰਿਕਾਰਡ ਵੀ ਹੈ, ਤਾਂ ਜਦੋਂ ਮਰਜ਼ੀ ਤੁਸੀਂ ਆ ਕੇ ਦੇਖ ਸਕਦੇ ਆ, ਮੇਲੇ ਦਾ ਰਿਕਾਰਡ ਆ।
ਹਾਂ,
ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਨਾਲੇ ਇਹ ਜਿਹੜੀ ਫੈਮਿਲੀ ਆ, ਇਹ ਤਾਂ ਆਪਦੇ ਤੁਹਾਨੂੰ ਦੱਸਿਆ ਜਿਵੇਂ ਵੀ ਵਪਾਰ ਲਈ ਪਸ਼ੂ ਨਹੀਂ ਪਾਲਦੀ, ਇਹ ਸਿਰਫ ਆਪਦੇ ਕੰਮ ਲਈ ਪਾਲਦੀ ਹੈ, ਨਾਲ ਬਰੀਡਿੰਗ ਆ ਤੇ ਨਾਲੇ ਜਿਵੇਂ ਅੱਗੇ ਵੀ ਦੱਸਿਆ ਵੀ ਦੁੱਧ ਵਾਸਤੇ ਆ। ਤੇ ਕਈ ਵਾਰੀ ਕੋਈ ਭਰਾ ਹੁੰਦੇ ਆ, ਫੋਨ ਲਾਉਂਦੇ ਆ ਪਰਸਨਲ, ਕਿਉਂਕਿ ਮੈਥੋਂ ਤਾਂ ਉਹ ਫੋਨ ਸੇਵ ਹੀ ਨਹੀਂ ਹੁੰਦੇ, ਤਾਂ ਉੱਦਾਂ ਦੇ ਭਰਾਵਾਂ ਵਾਸਤੇ ਆ। ਤੇ ਤੁਸੀਂ ਬਾਈ ਇੱਧਰ ਨੂੰ ਘੁਮਾਈ ਮਾੜਾ ਜਿਹਾ। ਇਹ ਕਿੰਨੇ ਟਾਈਮ ਦਾ ਹੋ ਗਿਆ ਕੱਟਾ?
ਇਹ ਬਾਈ ਜੀ 14 ਨਵੰਬਰ ਦਾ ਜਨਮ ਹੈ ਇਹਦਾ।
14 ਨਵੰਬਰ ਦਾ,
ਹਾਂ, ਤੇ 1 ਸਾਲ 2 ਮਹੀਨੇ ਲਾ ਲਓ ਤੁਸੀਂ ਹੁਣ ਵਾਲਾ।
1 ਸਾਲ 2 ਕੁ ਮਹੀਨੇ ਦਾ।
ਹਾਂ, ਸਵਾ ਸਾਲ ਦਾ ਹੋ ਗਿਆ।
ਹਾਂ, ਤੇ
ਬੜਾ ਸੋਹਣਾ ਮਗਰੋਂ ਟੈਸਟੀਕਲਾਂ ਤੋਂ ਵੀ ਹਨਾ।
ਹਾਂ, 11 ਦਿਨਾਂ ਦੀ ਮੱਝ ਉੱਥੇ ਮੇਲੇ ਤੇ ਆਪਣੇ ਚਲੀ ਗਈ ਸੀ।
ਬਹੁਤ ਸੋਹਣਾ ਕੱਟਾ।
ਹਾਂ, ਜਮਾਂ ਸੱਜਰੀ ਲੈ ਗਈ ਸੀ ਉਹ ਤਾਂ, ਬਾਂਹ ਮੈਲੇ ਤੇ ਲੱਗੀ ਨਹੀਂ ਸੀ।
ਹਾਂ, ਸੱਜਰੀ। ਹਾਂ, ਮੈਲਾ ਉੱਥੇ ਆ ਕੇ ਚਲੀ ਜਾਂਦੀ ਮੇਲੇ ਤੇ।
ਹਾਂ, ਜਦੋਂ ਘਰੋਂ ਗਈ ਉਦੋਂ ਮੈਲੇ ਤੇ ਲੱਗੀ ਨਹੀਂ ਸੀ ਦਿਲ।
ਹਾਂ,
ਬਹੁਤ ਜ਼ਿਆਦਾ ਸੋਹਣਾ। ਲਓ ਵੀ ਮਿੱਤਰੋ, ਤੇ ਚੱਕ ਲਓ ਪਹਿਲੀ, ਤੇ ਮੁੜ ਕੇ ਤੁਸੀਂ ਫੋਨ ਕਰੀ ਜਾਂਦੇ ਹੁੰਦੇ ਆ ਵੀ ਇਹਨਾਂ ਨੇ ਦਿੱਤਾ ਨਹੀਂ, ਉਦੋਂ ਨੂੰ ਕੋਈ ਨਾ ਕੋਈ ਲੈ ਜਾਂਦਾ, ਪੱਕੀ ਗੱਲ ਹੈ। ਕਿਉਂਕਿ ਪਹਿਲਾਂ ਵੀ ਇੱਕ ਹੁਣ ਕੱਟਾ ਸੀਗਾ, ਉਹ ਵੀ ਕੋਈ ਯਾਰ ਦੋਸਤ ਲੈ ਗਏ, ਠੀਕ ਹੈ। ਕਿਉਂਕਿ ਇਹਨਾਂ ਵਾਲੀਆਂ ਆਮ ਲੋਕਾਂ ਦੇ ਵਿੱਚ ਭਾਵੇਂ ਨਾ ਆਵੇ, ਜਿਹੜੇ ਪੁਰਾਣੇ ਬਰੀਡਰ ਆ ਜਾਂ ਹੋਰ ਹੈ ਫਾਰਮ ਧੰਦੇ ਨਾਲ ਜੁੜੇ ਵੇ ਭਰਾ, ਜਿਨ੍ਹਾਂ ਨੂੰ ਪਤਾ ਹੈ ਇਹਨਾਂ ਦੀ ਬਰੀਡਿੰਗ ਦਾ, ਤੇ ਉਹ ਇਹਨਾਂ ਕੋਲੇ ਆਟੋਮੈਟਿਕ ਕੱਟਾ ਕੁੱਟਾ ਨਹੀਂ ਛੱਡਦੇ, ਕਿਉਂਕਿ ਇਹਨਾਂ ਕੋਲੇ ਬੜਾ ਪੁਰਾਣਾ ਰਵਾ ਚੱਲਦਾ ਆਉਂਦਾ। ਠੀਕ ਹੈ, ਜੇ ਕੋਈ ਗ੍ਰੇਡਡ ਆ ਤਾਂ ਗ੍ਰੇਡਡ ਹੀ ਆ, ਨੀਲੀ ਆ ਤਾਂ ਨੀਲੀ ਆ, ਗੱਲ ਖਤਮ ਹਨਾ। ਤੇ ਦੁੱਧ ਤੇ ਸਾਰੇ ਭਰਾਵਾਂ ਨੇ ਪਹਿਲਾਂ ਤੋਂ Virk dairy farm ਤੇ ਮੇਲਿਆਂ ਤੇ ਹਰਿੰਦਰ ਨੂੰ, ਕਰਮ ਨੂੰ ਤੁਸੀਂ ਦੇਖਿਆ ਹੀ ਹੋਊਗਾ, ਤੇ ਪਹਿਲਾਂ ਤੋਂ ਹੀ ਕੋਈ ਨਾ ਕੋਈ ਪਸ਼ੂ ਜਿੱਦ ਆਉਂਦਾ ਰਹਿੰਦਾ ਮੇਲਿਆਂ ਤੋਂ ਹਨਾ। ਇਹ ਬਹੁਤ ਗੱਲ ਹੈ ਬਾਈ, ਇਹਨਾਂ ਨੇ ਆਰਡਰਾਂ ਨੇ ਉਹ ਕਰਨੀਆਂ, ਇਹ ਚੀਜ਼ਾਂ ਕਿੱਥੇ ਮਿਲਣੀਆਂ।
ਆਰਡਰ ਵੇਖ ਕੇ ਦਿਸਦਾ ਪੂਰਾ,
ਹਾਂ ਹਾਂ, ਆ ਪੂਜੀ ਫੜੀ ਗੱਲੀ ਕੋਕ ਕੋਕ ਇੱਧਰ ਨੂੰ ਉਹਦੇ ਵਾਂਗੂ ਜੇ ਤੂੰ ਮਾਰ ਕੇ ਲੈ ਆਉਂਦੀ ਤੇਰਾ ਕੋਈ ਜਾਂਦਾ ਸੀ, ਅਸੀਂ ਤੈਨੂੰ ਮੇਲੇ ਚ ਲਾ ਆਂਦੇ।
ਦਿਸਦਾ ਨਾ।
ਲਓ ਵੀ ਹਾਂ ਬਾਈ, ਜਮਾ ਐਂਡ ਗੱਲਬਾਤ। ਤੇ ਹੁਣ ਆਪਾਂ ਇੱਧਰਲੇ ਤੇ ਇਹ ਆ ਗਏ ਬੱਚੇ,
ਇਹ ਵੀ ਆ ਗਈ।
ਇਹ ਕਾਲੀਆਂ ਅੱਖਾਂ 'ਚ ਆ ਗਿਆ ਭੈਣ, ਇਹ ਦੋਨੇ ਹੀ ਕਾਲੀਆਂ ਅੱਖਾਂ 'ਚ ਆ ਗਏ, ਕੱਟੀਆਂ ਦੋਨੇ।
ਹਾਂ, ਕੱਟੀਆਂ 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 ਜੀ। ਹਾਂ,
ਇਹ ਕਿਹੜੇ ਦੀਆਂ ਆ ਗਈਆਂ ਬਾਈ?
ਇਹ ਨਾਰਮਲ ਸਾਹਣੀ ਤੈਨੂੰ ਪਤਾ ਹੀ ਹੁਣ।
ਅੱਛਾ, ਊਂ ਹਨਾ, ਜੇ ਕੁਦਰਤੀ ਅੱਖਾਂ ਉੱਖਾਂ ਆ ਜਾਂਦਾ, ਬੜੀਆਂ ਸੋਹਣੀਆਂ ਕੱਟੀਆਂ ਸੀ ਹਨਾ, ਬਰੀਕੀ ਕਿੰਨੀ ਹੈ ਭੈਣ।
ਉਹ ਬਰੀਕੀ ਬਰੂਕੀ ਬਰੀਡ ਬਰੂਡ ਧੌਣਾ ਧੂਣਾ ਬਹੁਤ ਲੰਮੀਆਂ ਆਈਆਂ।
ਹਾਂ ਹਾਂ, ਉਹੀ ਆ, ਉਹਦੀ ਧੌਣ ਦੇਖ ਪਰਲੀ ਦੀ,
ਹਾਂ, ਸਰਾਈ ਹੁੰਦੀ ਵੇਖ।
ਜਮਾ ਐਂਡ ਗੱਲਬਾਤ ਹੈ।
ਉਹ ਪੈਰ ਆ ਗਏ, ਅੱਖਾਂ ਨਹੀਂ ਆਈਆਂ।
ਅੱਖਾਂ ਦੂਜੀ ਰੂਟ ਨਹੀਂ ਆਈਆਂ, ਊਂ ਤਾਂ ਆਈਆਂ ਅੱਖਾਂ।
ਹਾਂ, ਉਹ ਆਈਆਂ, ਨਿਸ਼ਾਨ ਹੈਗੇ
ਹਾਂ ਹਾਂ, ਉਹ
ਹਾਂ, ਜਿਵੇਂ ਆਦੇ ਆਪਾਂ ਦੇਸੀ ਜਾਂਦੀਆਂ ਉਹ ਵੀ ਦੇਸੀ ਦੇ।
ਆ। ਉਹ ਨਹੀਂ ਬਈ ਜਿਹੜੀ ਦੂਰੋਂ ਚਮਕਦੀ ਚੀਜ਼ ਹੈ।
ਹਾਂ, ਵੀ ਚਿੱਟੀ ਨਹੀਂ ਹੋਈ ਜਮਾ।
ਹਾਂ, ਪੂਰੀ ਚਿੱਟੀ ਨਹੀਂ ਹੋਈ।
ਤੇ ਇਹ ਬਾਈ
113 ਦੀ ਜੀ।
ਇਹ 113 ਨੰਬਰ ਦੀ ਹੈਗੀ ਸਰਕਾਰੀ। ਤੇ ਇਹ ਕਿੰਨਾ ਦੁੱਧ ਦੇ ਦਿੰਦੀ?
ਹਾਂਜੀ। ਇਹ ਦੂਜੇ ਸੂਏ ਸਹੀ ਤਾਂ ਯਾਰ ਦੂਜੇ ਸੂਏ ਪਤਾ ਲੱਗੂ, ਪਹਿਲੇ ਸੂਏ ਤਾਂ ਬਿਮਾਰੀ ਰਹੀ ਹੈ।
ਓਕੇ, ਵੀ ਗੱਲਬਾਤ ਬਣਨੀ ਨਹੀਂ ਪਹਿਲੇ ਸੇ।
ਇਹ ਨਾ ਬੱਚੇ ਦਾ ਨਹੀਂ ਤਾਂ ਮੂੰਹ ਨਹੀਂ ਖੁੱਲਦਾ ਸੀ, ਇਹ ਤਿਲਕ ਗਈ ਸੀ।
ਅੱਛਾ,
ਆਪਾਂ ਜਦੋਂ ਵੀਡੀਓ ਬਣਾਈ ਸੀ ਨਾ ਸਿੱਧਕ ਵਾਲੇ ਚੈਨਲ ਤੇ, ਉਦੋਂ ਡਿੱਗੀ ਸੀ ਉੱਥੇ ਯਾਰ ਇਹ।
ਹਾਂ, ਅੱਛਾ, ਉਦੋਂ ਮਾੜੀ ਮੋਟੀ ਪ੍ਰੋਬਲਮ।
ਹਾਂ, ਤੇ ਜ਼ੋਰ ਮਾਰ ਲੱਗ ਪਈ ਸੀ ਤੇ ਬੱਚੇ ਦਾ ਮੂੰਹ ਨਹੀਂ ਖੁੱਲਦਾ ਸੀ ਅੱਗੋਂ, ਟੀਕੇ ਲਾ ਕੇ ਸਵਾਈ ਸੀ।
ਠੀਕ ਹੈ। ਆਓ ਵੀ ਜ਼ੋਰ ਜ਼ੋਰ ਉਦੋਂ।
ਆ ਮੁੜ ਕੇ ਤਾਂ ਥੋੜੀ ਚੱਲੀ ਹੈ।
ਆ ਗਈ ਉਹ ਕੱਟੇ ਦੀ ਮਾਂ ਆਪਣੀ।
ਇਹ ਵੀ ਟੁੱਡੀ ਗਲੀ ਲਾਈਨ 'ਚ ਹੀ ਆ ਗਈ।
ਇਹ ਕੱਟੇ ਦੀ ਮਾਂ। ਹਾਂ, ਢੁੱਡੀਆਂ ਦੀ ਪਹਿਲੀ ਧੀ ਬਾਈ ਇਹ।
ਹਾਂ, ਢੁੱਡੀ ਵਾਲੀ ਧੀ ਹੈ।
ਮਤਲਬ ਡੇਢ ਕੁ ਮਹੀਨਾ ਰਹਿ ਗਿਆ ਯਾਰ,
ਇੰਨਾ ਕੀ ਮਹੀਨਾ ਡੇਢ ਰਹਿ ਗਿਆ ਸੂਈ ਤੇ।
ਮਹੀਨਾ ਡੇਢ ਬਾਹਰ ਰਹਿ ਗਿਆ ਬਾਈ।
ਦੇਖੋ ਵੀ ਮਿੱਤਰੋ, ਜਿਹੜਾ ਜਦੋਂ ਆਰਡਰ ਇਹਨੇ ਭਰਿਆ ਨਾ ਤਾਂ ਗਿੱਠ ਗਿੱਠ ਇਹ ਬਾਹਰ ਕੱਢਦੀ ਆਰਡਰ ਨੂੰ।
ਚੌਥੇ ਸੂਏ ਸੂਣਾ ਇਹਨੇ ਬਾਈ,
ਚੌਥੇ ਸੂਏ ਸੂਣਾ ਇੱਥੇ।
ਚੌਥੇ ਸੂਏ ਬਾਈ ਇਹ।
ਇਹ ਵੀ ਦੇ ਲੈ ਬਈ ਹਨਾ, ਇੱਕ ਚੀਜ਼ ਮੰਨਣ ਯੋਗ ਹੈ ਵੀ ਢੁੱਡੀ ਵਾਲੇ ਦੇ ਜਿਹੜੇ ਬੱਚੇ ਆ ਭਾਵਾਂ ਦੀ ਝੋਟੀਆਂ ਤੇ ਟਰਾਲੇ ਹੀ ਆ ਬਈ ਹਨਾ।
ਹਾਂ, ਵਜਨ ਵੁਜਨ ਚ ਸਮਝ ਲਓ ਵੀ ਆ ਮੱਝ ਨੂੰ ਮਾੜੀ ਮੱਝ ਨੂੰ ਤਾਂ ਪੇਟ ਚ ਪਾਉਣ ਵਾਲਾ ਹਿਸਾਬ ਹੀ ਬਾਈ ਯਾਰ।
ਹਾਂ ਬਿਲਕੁਲ, ਬਹੁਤ ਬਈ ਅਸਲੀ ਤਾਂ ਨੀਲੀ ਰਾਵੀ ਹੁੰਦੀ ਇਹ ਆ ਬਾਈ।
ਹੂੰ
ਦੇਖਦੇ ਕਿ ਬਾਡੀ ਨਿਆਜ ਵੱਡੀ ਤੇ ਖੁੱਚ ਛੋਟੀ ਹੋਊ, ਜਿਹੜੀ ਖੁੱਚ ਆ ਨਾ ਸਹੀ ਮਾਇਨੇ ਦੇ ਵਿੱਚ ਤਾਂ ਜਿਵੇਂ ਚਲ ਆਪਾਂ ਤੋਂ ਤਾਂ ਡਰੂਗੀ ਬੰਦੇ, ਕਹਿੰਦਾ ਜਿੰਨੀ ਛੋਟੀ ਹੋਊ ਤੇ ਜਿੱਥੇ ਮੇਰੀ ਉਂਗਲ ਆਈ ਜਾਂਦੇ ਸੇਧ ਨੂੰ, ਤੇ ਜਿਹਦੀਆਂ ਇਹ ਗਿੱਠ ਤੋਂ ਅੰਦਰ ਅੰਦਰ ਪੈਂਦੀ ਹੈ ਨਾ, ਚਾਰ ਉਂਗਲਾਂ ਦਾ ਹੋਣਾ
ਹੂੰ ਹੁਣ ਕੁੰਬਲਾ ਮੇਰੇ ਹਿਸਾਬ ਨਾਲ ਉਹ ਨੀਵੇਂ। ਹਾਂ, ਕੁੰਬਲਾ ਵੇਲਾ ਕਿੰਨਾ ਨੀਵਾਂ।
ਕਿੰਨਾ, ਹਾਂ ਜਿਹੜਾ ਹੱਡ ਤੋਂ ਹੱਡ ਦਾ ਗੈਪ ਆ ਨਾ ਤਾਂ 5-6 ਉਂਗਲਾਂ ਦਾ ਬਸ, ਇਹ ਜ਼ਿਆਦਾ ਚੰਗੀ ਜ਼ਿਆਦਾ ਮੰਨਦੇ ਆ ਬੰਦੇ।
ਹੂੰ ਹੂੰ
ਤੇ ਉਦੋਂ ਬਾਅਦ ਫਿਰ ਇਹ ਮੋਹਰਾ ਚ ਆ ਗਈ, ਇਹ ਅਰਜਨ ਵਾਲੀ ਆ ਗਈ ਹਨਾ ਉਹ ਝੋਟੀ।
ਇਹ ਅਰਜਨ ਸਾਹਿਬ ਜੀ। ਤੇ ਆਓ ਜੀ।
ਇਹ ਵੀ ਬਾਈ ਐਂਡ ਗੱਲਬਾਤ ਹੀ ਕਰ ਦਿੰਦੇ ਆ ਜਦੋਂ ਸੂੰਦੀ ਹੈ।
ਇਹ ਐਤਕੀ ਬਾਈ ਇਹ ਗੱਭਣ ਕਰਾਈ ਸੀ ਆਪਾਂ ਸੈਕਸਡ ਸੀਮਨ ਤੋਂ, ਤੇ ਇਹਨੇ ਅਬੋਰਟ ਕਰਤਾ ਸੀ ਬੱਚਾ।
ਹਾਂ, ਅੱਛਾ ਠੀਕ ਹੈ।
ਵੈਕਸੀਨ ਲਵਾਈ ਲੱਗੀ ਸਰਕਾਰੀ ਤੇ ਉਸ ਤੋਂ ਬਾਅਦ ਅਬੋਰਟ ਕਰ ਗਈ।
ਵੈਕਸੀਨ ਆ ਸਰਕਾਰੀ।
ਮੇਰੇ ਨਾਲ ਵੀ ਹੋ ਗਿਆ ਇਹ, ਐਤੀ ਵੈਕਸੀਨ ਕਰਾਈ ਮੁਕਤਸਰ ਵਾਲੀ ਮੱਝ ਨਹੀਂ ਆਪਣੀ ਗ੍ਰੇਡਡ,
ਹਾਂ, ਅਬੋਰਟ ਕਰ ਗਈ ਸੀ ਇਹ। ਅੱਛਾ,
ਹੂੰ ਹੂੰ ਹੂੰ
ਉਹ ਵੀ 2.5 ਕੁ ਮਹੀਨਿਆਂ ਦਾ ਬੱਚਾ, ਉਹ ਟੂਪ ਜੀ ਨਹੀਂ ਹੁੰਦੀ ਐ ਮਸਕ ਜਿਹਾ ਬਣਿਆ ਹੁੰਦਾ, ਉਹ ਕੱਢ ਗਈ ਸੀ ਬਾਹਰ ਬੱਚਾ ਤਾਂ ਚੱਲ
ਹਾਂ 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 ਹਾਂ।
ਹੁਣ ਇਹ ਤੇ ਇਹ ਮੋਦੀ ਵਾਲੀ, ਇਹ ਮੇਲੇ ਦੀ ਰੁੱਤ ਤੇ ਹੀ ਸਵਾਰ ਸੋ ਨਹੀਂ ਸਵਾਰ ਹੈ ਇਹਨਾਂ ਨੂੰ, ਹੁਣ AI ਕਰਨੀ ਇਹਨਾਂ ਦੀ ਇਹ।
ਸੂਣਗੀਆਂ। ਓਕੇ, ਹੁਣ ਇਹ ਆਈ ਕਰਨੀ ਹੈ।
ਹਾਂ, ਤੇ ਗਾਂ ਮੇਲੇ ਤੇ ਚਵਾਈ ਤੇ ਬਈ ਮੋਹਰਾ 'ਚ ਚੱਲ ਵੀ ਨੀਲੀ ਦਾ ਵਿੱਚ ਤੇ ਮੋਹਰਾ 'ਚ ਕੋਈ ਚਵਾਈ 'ਚ ਪਸ਼ੂ ਆਵੇ।
ਚੱਲ ਸ਼ੁਕਰ ਆ ਦਾਤੇ ਦਾ ਯਾਰ, ਆਹ ਟਾਈਮਾਂ ਦੇ ਵਿੱਚ ਗੱਭਾਂ ਰਹਿ ਜਾਣ ਹਨਾ। ਓਕੇ, ਹੁਣ ਝੋਟੀਆਂ ਦਿਖਾਈਏ ਆਪਾਂ ਬਾਈ। ਲਓ ਵੀ ਮਿੱਤਰੋ, ਬਸ ਆਹ ਚੀਜ਼ ਜਮਾ ਐਂਡ ਗੱਲਬਾਤ ਦੇ ਨਾਲ ਤਾਂ ਗਰਮੀ ਤੋਂ ਬਾਈ ਵੱਜਦਾ ਹਨਾ, ਆਹ ਆਪਣਾ ਸੌਰੀ ਮੱਖੀ ਮੱਛਰ ਤੋਂ, ਤੇ ਜਾਲੀ ਲੱਗੀ ਵੀ ਹੈ।
ਹੂੰ
ਤੇ ਬਾਕੀ ਪਸ਼ੂਆਂ ਨੂੰ ਇਵੇਂ ਨਾ ਮੰਨਿਆ ਕਰੋ ਠੰਡ ਠੁੰਡ, ਮੈਂ ਕਹਿੰਦੇ ਹੁੰਦੇ ਆ ਪਸ਼ੂ ਮੰਨਣ ਦੇ ਸਿਰ ਤੇ ਹੀ ਹੁੰਦੇ ਆ।
ਆਹ ਵੇਖ ਲਾ ਖੋਲਾਂ
ਭੱਜਦੀਆਂ ਤਾਂ ਨਹੀਂ, ਖੁੱਲ ਗਈ।
ਮਾੜਾ ਖੋਲ ਲਾ ਬਾ, ਮਾੜੇ ਬਾਹਲਾ ਗਾਣ ਹੋਈ ਤਿਲਕਣਗੇ, ਕਿਉਂਕਿ ਫੜੋ ਫੜੀ ਮਾਰਨ ਨਾਲ ਨਾ ਅੰਦਰ ਬਾਈ ਇੱਥੇ ਬੋਲਾ।
ਚਲੋ ਵੀ ਹਾਂ ਇੱਥੇ ਜੇਕਰ। ਤੇ ਇਹ ਜਿਹੜੀਆਂ ਨੀਲੀ ਆ ਗਈਆਂ, ਆਹ ਝੋਟੀ ਬਾਈ ਕਿਹੜੇ ਦੀ ਹੈ?
ਹੂੰ ਇਹ ਬਾਈ ਬੂਟੇ ਵਾਲੇ ਦੀ, ਕੋਈ ਨੂਰ ਦੀ ਆ, ਆਪਣੇ ਸਾਂ ਦੀਆਂ ਦੋਵੇਂ ਬਾਈ।
ਕੋਹਿਨੂਰ ਦੇ ਵੀ। ਓਕੇ, ਇਹ ਆਪਣੇ ਵਾਲੀਆਂ ਦੇਖੀ, ਮੈਨੂੰ ਹੁਣ ਉੱਪਰਾ ਮੰਨ ਕੇ ਦੇਖੀ, ਮੇਰੇ ਕਨੀ ਝਾਕਦੀਆਂ, ਤੁਹਾਡੇ ਕਨੀ ਨਹੀਂ ਝਾਕਦੀਆਂ।
ਹੂੰ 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 ਹੂੰ
ਅੱਛਾ, ਤੇ ਇਹ ਆਪਣੇ ਵਾਲੀ ਦੀ ਆ ਗਈ। ਆ ਵੀ ਬਹੁਤ ਸੋਹਣੀ ਕੱਟੀ ਆਈ ਹੈ ਯਾਰ, ਪਾਰਸ ਵਰਗਾ ਰੰਗ ਆਇਆ ਹੋਇਆ ਅੱਖ ਦੇ ਹਨਾ।
ਆ ਵੀ ਆਪਾਂ। ਹੂੰ
ਤੇ ਇਹ ਦੂਜੀਆਂ ਮੋਹਰਾਂ ਵਾਲੀਆਂ।
ਆ ਕੋਹੀਨੂਰ ਦੀ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਅੱਛਾ, ਇੱਧਰਲੀ ਛੋਟੀ।
ਹਾਂ, ਨਿੱਕੀ ਆ ਬਾਈ ਪੰਨੂ ਵਾਲੇ ਦੀ ਹੈ,
ਤੇ
ਬਲੀ ਦੀ।
ਬਲੀ ਦੀ।
ਬਲੀ ਦੀ।
ਬਲੀ ਦੀ ਬੱਚੇ ਨਰਮ ਵੀ ਬਹੁਤ ਆ ਬਾਈ, ਹਨਾ?
ਬਹੁਤ ਬਹੁਤ ਠੰਡੀ ਝੋਟੀ ਆ ਬਈ।
ਹਾਂ, ਬਸ ਪੰਨੂ ਤਾਂ ਬਸ ਕੱਲਾ ਇੰਨਾ ਕੁ ਨਿਕੰਮਾ ਕੰਜਰ ਦਾ ਚਵਾਂਗਾ ਨਹੀਂ ਕਰਾਉਂਦਾ ਹੈ।
ਉਹ ਬਿਰਲੇ ਦੀ।
ਇੱਕ ਉਹ ਆ, ਉਹ ਬਿਰਲੇ ਦੀ ਆ ਬਾਈ,
ਤੇ ਨਹੀਂ ਗੱਲਬਾਤ ਐਂਡ। ਅੱਛਾ, ਉਹ ਬਰਲੇ ਦੀ ਆ ਗਈ।
ਹਾਂ।
ਬਿਰਲੇ ਦੀ ਕਰਮਵੀਰ।
ਉਹ ਕਿਹੜੀ ਅਰਜਨ ਵਾਲੀ ਦੀ ਉਹ?
ਨਹੀਂ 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 ਨਹੀਂ, ਉਹ ਮੋਦੀ ਆਈ ਦੀ ਭੈਣ ਆ।
ਨਹੀਂ ਨਹੀਂ,
ਅੱਛਾ, ਮੋਦੀ ਵਾਲੀ ਦੀ ਭੈਣ ਹੈ। ਦੇਖਣ ਨੂੰ ਉਹੀ ਜਿਹੀ ਲੱਗਦੀ ਹੈ ਹਨਾ ਜਮਾਂ।
ਹਾਂ, ਮੋਦੀ ਆਈ ਦੀ ਭੈਣ ਆ ਬਾਈ।
ਤੇ ਬਾਈ ਇਹ ਕਿੰਨੇ ਟਾਈਮ ਦੀ ਹੋ ਗਈ ਪੰਨੂ ਵਾਲੀ ਝੋਟੀ ਆ ਜਿਹੜੀ?
ਇਹ ਤਰੀਕਾਂ ਸਹੀ ਵੇਖਣੀਆਂ ਪੈਣਗੀਆਂ, ਪਰ ਉਹ ਢਾਈਆਂ ਢੂਈਆਂ ਸਾਲਾਂ ਦੇ ਕਰੀਬ ਹੋਊਗੀ ਇਹ।
ਪੰਨੂ ਵਾਲਾ ਬਲੀ ਫਾਰਮ
2.25 ਇੱਥੇ ਜੇ ਬਸ।
ਹਾਂ, 2.25 ਢਾਈਆਂ ਦੇ ਇੱਥੇ ਹੋਊ, ਤਰੀਕਾਂ ਸਹੀ ਵੇਖਣੀ ਪਊਗੀ।
ਇੱਥੇ। ਇਹ ਆਪਾਂ ਹੁਣ ਕਨਸੀਵ ਕਰਵਾਤੀਆਂ ਵੱਡੀਆਂ ਇੱਧਰੋਂ।
ਇਹਦੇ ਚੋਂ ਆ ਮੇਰੇ ਹਿਸਾਬ ਨਾਲ ਨਹੀਂ, ਆਹ ਨਹੀਂ ਹੋਈ, ਉਹ ਗੱਭਣ ਆ ਬਾਈ।
ਅੱਛਾ, ਪਰਲੀ ਉਹ ਗੱਭਣ ਕੋਹੀਨੂਰ ਵਾਲੀ
ਸੀਮਨ ਇਹਦੇ ਵੀ ਲੱਗਾ ਸੀ, ਇਹਦੇ ਰਿਪੀਟ ਕਰ ਗਈ
ਸੀਮਨ ਇਹਦੇ ਲੱਗਿਆ, ਇਹ ਰਿਪੀਟ ਕਰ ਗਈ।
ਰਿਪੀਟ ਕਰ ਗਈ।
ਤੇ ਇਹਨੂੰ ਵੀ ਹੋ ਗਿਆ ਮਹੀਨਾ ਹੋ ਗਿਆ ਤਕਰੀਬਨ ਬਲੀ ਵਾਲੀ ਨੂੰ ਵੀ ਗੱਭਣ ਹੋਈ ਨੂੰ, ਇੱਕ ਬਸ ਨਹੀਂ ਹਜੇ ਹੋਈ।
ਠੀਕ ਹੈ
ਇਹਨੂੰ ਮਾੜਾ ਉਧਰ ਤੋਰ ਆ ਜਾਂਦੀ।
ਹਨਾ। ਕਰੈਕਟਰ ਬਾਈ ਕਹਿਣ ਨੂੰ ਕੋਈ ਮਰਜ਼ੀ ਆ, ਬਲੀ ਵਾਲੇ ਦੇ ਬਹੁਤ ਜ਼ਿਆਦਾ ਸੋਹਣੇ ਆ, ਨਾ ਕੋਈ ਮਾਸ ਐਕਟਰ ਆ, ਨਾ ਧੁੰਨੀ ਆ, ਜਿਹਨੂੰ ਆਪਣੇ ਹਰਿਆਣੇ 'ਚ ਸੁੰਡੀ ਕਹਿ ਜਾਂਦੇ ਆ।
ਹਾਂ,
ਠੀਕ ਹੈ, ਜਮੀ ਦੇਖਣ ਨੂੰ ਐਕਸਟਰਾ ਮਾਸ ਨਹੀਂ ਮਿਲਦਾ, ਦੇਖ ਲੈ।
ਜੇ ਖੜ ਗਈਆਂ ਤੈਨੂੰ ਖਾ ਲੈਣਾ ਝੋੜੀਆਂ। ਆ ਬੂਹਾ ਸਭ ਆਣਾ ਜਾ ਬਾਹਰ ਇੱਧਰ ਵੇਖ।
ਸਹੀ ਗੱਲ ਹੈ ਹਨਾ,
ਹੌਲੀ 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 ਬਾਹਰ।
ਕਮਾਲ ਵਾਲੀ ਗੱਲ ਹੀ ਕਰ ਰਹੀਆਂ। ਲਓ ਮਿੱਤਰੋ, ਇੱਧਰ ਖੁੱਲੀਆਂ ਕਰਕੇ ਮੈਥੋਂ ਡਰਦੀਆਂ,
ਸੱਟ ਦਾ ਡਰ। ਹਟ ਜਾ, ਨਹੀਂ ਹਟ ਜਾ।
ਹੋਰ ਹੋਰਾਂ ਮਗਰ ਪੈ ਗਏ ਜਿਵੇਂ ਸੀ ਉੱਥੇ ਨਹੀਂ ਗੱਲ ਤਾਂ ਨਾ, ਇਹ ਡਰ ਜਾਂਦੀਆਂ ਬਾਈ।
ਨਹੀਂ,
ਇੱਕ ਮੱਝ ਜੀ ਸੂਈ ਬੈਠੀ ਪੰਨੂ ਦੇ ਨਾਲ ਜਾ ਵੜੇ ਉੱਥੇ ਫਾਰਮ ਤੇ।
ਹਾਂ,
ਪੰਨੂ ਕਹਿੰਦਾ ਆਜੋ ਗਾਹਾਂ ਜੇ, ਜਦੋਂ ਭਾਈ ਕੋਲੇ ਜੇ ਗਏ ਨਾ ਬੱਚਾ ਇਹ ਦੇਖਣ ਪੈ ਗਈ ਮਗਰ ਕੰਧਾਂ ਟੱਪਾ ਦੀਆਂ ਉਹਨੇ।
ਨਾ ਨਾ, ਇਹ ਫਰਕ ਪੈ ਜਾਂਦਾ।
ਇਹ ਕਿਹੜੇ ਦਾ ਆ ਗਿਆ ਬੱਚਾ?
ਇਹ ਵੀ ਇਹਦੀ।
ਅੱਛਾ, ਇਹ ਕੱਟੀ ਆਪਣੀ, ਇਹ ਵੀ ਕੱਟੀ ਹੈ ਜੀ।
ਹਾਂ, ਕੱਟੀ।
ਐਸ ਆਪਣੀ ਝੋਟੀ ਦੀ।
ਲਓ ਜੀ, ਇਹ ਸਾਡੇ ਜਿਹੜੇ ਬਲੱਡ ਹੈ ਬਹੁਤ ਜ਼ਿਆਦਾ ਚੰਗੇ ਆ, ਤੇ ਐਂ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਆਮ ਪਹਿਲਾਂ ਵਾਲੇ ਨੀਲੀ ਰਾਵੀ ਆ ਸਾਰੇ, ਉਹਨਾਂ ਨਾਲ ਨਹੀਂ ਕਿਸੇ ਨਾਲ ਮਿਲਦਾ। ਇਹ ਗੱਲਬਾਤ ਵੱਖਰੀ ਬਣਨੀ ਆ। ਤੇ ਪਿੱਠਾਂ ਪੁੱਠਾਂ ਦੇਖੋ ਇਹਨਾਂ ਦੀਆਂ, ਬੱਚਿਆਂ ਦੀਆਂ ਤੁਸੀਂ, ਠੀਕ ਹੈ। ਇਹ ਦੇਖਣ ਨੂੰ ਤੁਹਾਨੂੰ ਸਾਡੇ ਦੋ ਕੁ ਫਾਰਮਾਂ 'ਤੇ ਤੁਹਾਨੂੰ ਮਿਲ ਸਕਦੇ ਆ, ਹੋਰ ਫਾਰਮ 'ਤੇ ਨਹੀਂ ਮਿਲਣਾ ਇਹ ਬੱਚਾ। ਤਾਂ ਠੀਕ ਆ ਵੀ ਮਿੱਤਰੋ, ਸਤਿ ਸ਼੍ਰੀ ਅਕਾਲ, ਧੰਨਵਾਦ। ਤਾਂ ਮੈਂ ਨਾਲ ਤਾਂ ਅੱਜ ਫਾਰਮ 'ਤੇ ਗੇੜਾ ਵੱਜਿਆ ਕਾਫੀ ਟਾਈਮ ਬਾਅਦੋਂ। ਕੱਲ੍ਹ ਮੈਂ ਅਤੇ ਹਰਿੰਦਰ ਗਏ ਸੀਗੇ ਕੰਮ ਧੰਦੇ, ਅਤੇ ਫਿਰ ਰਾਤ ਕਾਫੀ ਹੋ ਗਈ, ਫਿਰ ਆ ਕੇ ਇੱਥੇ ਹੀ ਰਹੇ, ਅਤੇ ਮੈਂ ਕਿਹਾ ਚੱਲ ਤੜਕੇ ਹੁਣ ਇੱਕ ਵੀਡੀਓ ਬਣਾਈ ਜਾਵੇ। ਤਾਂ ਲਾਇਕ ਅਤੇ ਸ਼ੇਅਰ ਵੱਧ ਤੋਂ ਵੱਧ ਕਰਿਓ, ਅਤੇ ਵੀਡੀਓ ਕਿਵੇਂ ਲੱਗੀ ਉਹ ਵੀ ਵੱਧ ਤੋਂ ਵੱਧ ਦੱਸਿਓ ਹੈ ਨਾ। ਤੁਹਾਡਾ ਇੱਕ ਸ਼ੇਅਰ ਬਸ ਸਿਰਫ ਉਂਗਲੀ ਨੱਪਣੀ ਹੈ ਤੁਸੀਂ, ਅਤੇ ਸਾਨੂੰ ਹੌਸਲਾ ਮਿਲਦਾ ਰਹਿੰਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।